ਦੋਸਤੋ, ਨੰਦਨੀ ਅਤੇ ਆਕਾਸ਼ ਵਾਲੀ ਕਹਾਣੀ ਦਾ ਇਹ ਦੂਜਾ ਭਾਗ ਹੈ। ਜੇਕਰ ਤੁਸੀਂ ਪਹਿਲਾ ਭਾਗ ਨਹੀਂ ਸੁਣਿਆ ਤਾਂ ਉਸ ਦਾ ਲਿੰਕ ਹੇਠਾਂ ਦਿੱਤਾ ਹੋਇਆ ਹੈ, ਉੱਥੇ ਜਾ ਕੇ ਤੁਸੀਂ ਪਹਿਲਾ ਭਾਗ ਸੁਣ ਸਕਦੇ ਹੋ। ਤਾਂ ਚਲੋ ਦੋਸਤੋ, ਦੂਜੇ ਪਾਰਟ ਨੂੰ ਸ਼ੁਰੂ ਕਰਦੇ ਹਾਂ। ਮੈਂ ਆਪਣਾ ਦਿਲ ਆਕਾਸ਼ ਦੇ ਵੱਲੋਂ ਪੱਥਰ ਦੀ ਤਰ੍ਹਾਂ ਬਣਾ ਲਿਆ ਸੀ। ਚਾਹੁੰਦੇ ਹੋਏ ਵੀ ਮੈਂ ਆਪਣੇ ਦਿਲ ਦੇ ਵਿੱਚ ਉਸ ਦੇ ਲਈ ਪਿਆਰ ਪੈਦਾ ਨਹੀਂ ਕਰ ਸਕਦੀ ਸੀ। ਆਕਾਸ਼ ਤਾਂ ਚੁੱਪਚਾਪ ਕਮਰੇ ਦੇ ਵਿੱਚੋਂ ਚਲਾ ਗਿਆ ਸੀ ਅਤੇ ਮੈਂ ਪੂਰੀ ਰਾਤ ਰੋਂਦੀ ਰਹੀ ਸੀ। ਆਪਣੇ ਦਿਲ ਨੂੰ ਸਮਝਾਉਂਦੀ ਰਹੀ ਕਿ ਸ਼ਾਇਦ ਇਹੀ ਮੇਰੀ ਕਿਸਮਤ ਹੈ, ਮੈਨੂੰ ਬਿਨਾਂ ਜੀਵਨ ਸਾਥੀ ਦੇ ਪਿਆਰ ਦੇ ਹੀ ਜ਼ਿੰਦਗੀ ਬਿਤਾਉਣੀ ਪਵੇਗੀ, ਸਿਰਫ ਤੇ ਸਿਰਫ ਸਮੀਰ ਦੀ ਮਾਂ ਬਣ ਕੇ। ਸ਼ਾਇਦ ਪਰਮਾਤਮਾ ਨੇ ਮੇਰੀ ਕਿਸਮਤ ਦੇ ਵਿੱਚ ਇਸ ਤਰ੍ਹਾਂ ਹੀ ਇਕੱਲਾਪਨ ਲਿਖਿਆ ਹੈ। ਮੈਂ ਕਿਵੇਂ ਆਪਣਾ ਆਪ ਆਕਾਸ਼ ਨੂੰ ਸੌਂਪ ਦਿੰਦੀ? ਉਹ ਜਿਸ ਇਰਾਦੇ ਦੇ ਨਾਲ ਆਇਆ ਸੀ, ਮੈਂ ਉਸ ਦੇ ਇਰਾਦੇ ਸਮਝ ਗਈ ਸੀ। ਮੈਨੂੰ ਨਹੀਂ ਪਤਾ ਕਿ ਉਸ ਦੇ ਦਿਲ ਵਿੱਚ ਮੇਰੇ ਲਈ ਪਿਆਰ ਜਾਗਿਆ ਸੀ ਜਾਂ ਫਿਰ ਉਸ ਨੂੰ ਇੱਕ ਔਰਤ ਦੀ ਜ਼ਰੂਰਤ ਸੀ ਅਤੇ ਉਹ ਉਸ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਮੇਰੇ ਕੋਲ ਆਇਆ ਸੀ। ਮੈਂ ਕੋਈ ਖਿਡੌਣਾ ਨਹੀਂ ਸੀ ਕਿ ਆਕਾਸ਼ ਜਦੋਂ ਚਾਹਵੇ ਮੇਰੇ ਨਾਲ ਖੇਡੇ ਅਤੇ ਜਦੋਂ ਚਾਹੇ ਸੁੱਟ ਦੇਵੇ। ਮੈਂ ਵੀ ਇੱਕ ਇਨਸਾਨ ਸੀ, ਜਿਉਂਦੀ ਜਾਗਦੀ ਇਨਸਾਨ, ਮੇਰੇ ਅੰਦਰ ਵੀ ਜਜ਼ਬਾਤ ਸਨ। ਆਕਾਸ਼ ਦੁਆਰਾ ਮੇਰੀ ਇੰਨੀ ਬੇਇੱਜ਼ਤੀ ਕਰਨ ਦੇ ਬਾਵਜੂਦ ਮੈਂ ਕਿਵੇਂ ਉਸ ਦੇ ਲਈ ਆਪਣੇ ਅੰਦਰ ਪਿਆਰ ਪੈਦਾ ਕਰ ਸਕਦੀ ਸੀ? ਮੇਰੇ ਲਈ ਇਹ ਸੰਭਵ ਹੀ ਨਹੀਂ ਸੀ। ਮੈਂ ਹੁਣ ਇਸੇ ਵਿੱਚ ਹੀ ਭਲਾਈ ਸਮਝੀ ਕਿ ਮੈਨੂੰ ਹੁਣ ਉਹੀ ਰਿਸ਼ਤਾ ਨਿਭਾਉਣਾ ਚਾਹੀਦਾ ਹੈ ਜੋ ਹੁਣ ਤੱਕ ਆਕਾਸ਼ ਮੇਰੇ ਨਾਲ ਨਿਭਾ ਰਿਹਾ ਸੀ। ਅਗਲੇ ਦਿਨ ਜਦੋਂ ਮੈਂ ਸਵੇਰੇ ਉੱਠੀ ਤਾਂ ਆਕਾਸ਼ ਆਫਿਸ ਜਾਣ ਦੇ ਲਈ ਤਿਆਰ ਹੋ ਰਿਹਾ ਸੀ। ਮੈਂ ਹੈਰਾਨ ਸੀ ਕਿਉਂਕਿ ਰੋਜ਼ਾਨਾ ਉਸਦੇ ਕੱਪੜੇ ਮੈਂ ਕੱਢ ਕੇ ਦਿੰਦੀ ਸੀ, ਪਰ ਅੱਜ ਉਹ ਆਪਣੇ ਆਪ ਤਿਆਰ ਹੋ ਰਿਹਾ ਸੀ। ਮੈਨੂੰ ਇੱਕ ਵਾਰ ਦੇਖ ਕੇ ਉਸਨੇ ਆਪਣੀ ਨਿਗਾਹ ਮੇਰੇ ਤੋਂ ਹਟਾ ਲਈ। ਕਹਿਣ ਲੱਗਿਆ ਕਿ ਅੱਜ ਤੋਂ ਬਾਅਦ ਤੁਹਾਨੂੰ ਮੇਰਾ ਕੋਈ ਵੀ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਜਦੋਂ ਤੁਹਾਡੇ ਦਿਲ ਵਿੱਚ ਮੇਰੇ ਲਈ ਪਿਆਰ ਹੀ ਨਹੀਂ ਹੈ ਅਤੇ ਤੁਸੀਂ ਮੈਨੂੰ ਮਾਫ਼ ਕਰਨ ਦੇ ਲਈ ਵੀ ਤਿਆਰ ਨਹੀਂ ਹੋ, ਤਾਂ ਚੰਗਾ ਹੈ ਕਿ ਤੁਸੀਂ ਮੇਰਾ ਕੋਈ ਵੀ ਕੰਮ ਨਾ ਕਰੋ। ਮੈਂ ਆਪਣੇ ਸਾਰੇ ਕੰਮ ਖੁਦ ਕਰ ਲਿਆ ਕਰਾਂਗਾ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਚੁੱਪਚਾਪ ਕਿਚਨ ਦੇ ਵਿੱਚ ਜਾ ਕੇ ਨਾਸ਼ਤਾ ਬਣਾਉਣ ਲੱਗੀ, ਪਰ ਨਾਸ਼ਤਾ ਟੇਬਲ ਤੇ ਲਗਾਉਣ ਤੋਂ ਪਹਿਲਾਂ ਹੀ ਉਹ ਘਰੋਂ ਜਾ ਚੁੱਕਿਆ ਸੀ। ਅੱਜ ਆਕਾਸ਼ ਪਹਿਲੀ ਵਾਰ ਘਰੋਂ ਨਾਸ਼ਤਾ ਕੀਤੇ ਬਿਨਾਂ ਗਿਆ ਸੀ। ਪਤਾ ਨਹੀਂ ਕਿਉਂ ਉਸ ਦੇ ਘਰੋਂ ਇਸ ਤਰ੍ਹਾਂ ਬਿਨਾਂ ਨਾਸ਼ਤਾ ਕੀਤੇ ਹੋਏ ਜਾਣ ਤੇ ਮੈਨੂੰ ਦੁੱਖ ਹੋਇਆ ਸੀ, ਪਰ ਮੈਂ ਆਪਣੇ ਆਪ ਨੂੰ ਸਮਝਾ ਲਿਆ ਕਿ ਕੁਝ ਹੀ ਦਿਨਾਂ ਦੇ ਵਿੱਚ ਉਹ ਖੁਦ ਹੀ ਲਾਈਨ ਤੇ ਆ ਜਾਵੇਗਾ। ਇਹ ਰਸਤਾ ਤਾਂ ਉਸਨੇ ਖੁਦ ਹੀ ਚੁਣਿਆ ਸੀ, ਮੈਂ ਨਹੀਂ। ਮੇਰੇ ਤੋਂ ਦੂਰ ਉਹ ਹੋਇਆ ਸੀ, ਮੈਂ ਨਹੀਂ। ਜਦੋਂ ਉਸਨੇ ਮੇਰੇ ਤੋਂ ਦੂਰ ਰਹਿਣ ਦਾ ਇਰਾਦਾ ਕਰ ਲਿਆ ਸੀ ਤਾਂ ਉਸਨੂੰ ਮੇਰੇ ਤੋਂ ਦੂਰ ਰਹਿਣਾ ਚਾਹੀਦਾ ਸੀ। ਪਰ ਇੱਕ ਇੱਕ ਕਰਕੇ ਚਾਰ ਦਿਨ ਲੰਘ ਗਏ ਸਨ। ਉਸਨੇ ਨਾ ਤਾਂ ਮੇਰੇ ਹੱਥ ਦਾ ਨਾਸ਼ਤਾ ਕੀਤਾ ਸੀ ਅਤੇ ਨਾ ਹੀ ਰਾਤ ਦਾ ਖਾਣਾ ਖਾਧਾ ਸੀ। ਪਰ ਮੈਂ ਵੀ ਆਪਣੇ ਮੂੰਹ ਤੇ ਚੁੱਪੀ ਧਾਰ ਲਈ ਸੀ। ਸ਼ਾਇਦ ਉਹ ਸੋਚਣ ਲੱਗਿਆ ਸੀ ਕਿ ਉਸ ਦਾ ਅਜਿਹਾ ਵਿਵਹਾਰ ਮੈਨੂੰ ਬੇਚੈਨ ਕਰ ਦੇਵੇਗਾ ਅਤੇ ਮੈਂ ਉਸ ਨੂੰ ਮਾਫ਼ ਕਰਕੇ ਉਸ ਨੂੰ ਅਪਣਾ ਲਵਾਂਗੀ, ਪਰ ਇਹ ਇੰਨਾ ਆਸਾਨ ਨਹੀਂ ਸੀ। ਨਾ ਚਾਹੁੰਦੇ ਹੋਏ ਵੀ ਮੈਂ ਪਰੇਸ਼ਾਨ ਤਾਂ ਹੋਈ ਸੀ, ਪਰ ਮੈਂ ਆਕਾਸ਼ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਸੀ।
ਅਤੇ ਮੈਂ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਰਹਿੰਦੀ ਸੀ। ਮੈਂ ਜ਼ਿਆਦਾਤਰ ਸਮਾਂ ਸਮੀਰ ਦੇ ਨਾਲ ਹੀ ਬਿਤਾਉਂਦੀ ਸੀ। ਆਕਾਸ਼ ਦਾ ਉਹੀ ਰੂਟੀਨ ਸੀ, ਸਵੇਰ ਬਿਨਾਂ ਨਾਸ਼ਤਾ ਕੀਤੇ ਆਫਿਸ ਜਾਣਾ ਅਤੇ ਰਾਤ ਨੂੰ ਖਾਣਾ ਖਾ ਕੇ ਘਰ ਵਾਪਸ ਆਉਣਾ। ਪਰ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਆਕਾਸ਼ ਦੀਆਂ ਨਜ਼ਰਾਂ ਹੁਣ ਮੇਰੇ ਤੋਂ ਹਟਦੀਆਂ ਨਹੀਂ ਸਨ। ਮੈਂ ਆਕਾਸ਼ ਦੀਆਂ ਨਜ਼ਰਾਂ ਤੋਂ ਨਰਵਸ ਹੋਣ ਲੱਗੀ ਸੀ। ਮੈਂ ਜਲਦੀ ਤੋਂ ਜਲਦੀ ਆਪਣਾ ਕੰਮ ਖਤਮ ਕਰਕੇ ਕਮਰੇ ਦੇ ਵਿੱਚ ਚਲੀ ਜਾਂਦੀ ਤਾਂ ਬਹਾਨੇ ਬਹਾਨੇ ਦੇ ਨਾਲ ਆਕਾਸ਼ ਮੇਰੇ ਕਮਰੇ ਦੇ ਵਿੱਚ ਆਉਂਦਾ ਸੀ। ਪਰ ਜਦੋਂ ਵੀ ਆਕਾਸ਼ ਮੇਰੇ ਕਮਰੇ ਦੇ ਵਿੱਚ ਆਉਂਦਾ ਤਾਂ ਮੈਂ ਬਾਹਰ ਚਲੀ ਜਾਂਦੀ। ਜੇਕਰ ਉਹ ਬਾਹਰ ਹੁੰਦਾ ਤਾਂ ਮੈਂ ਅੰਦਰ ਕਮਰੇ ਦੇ ਵਿੱਚ ਚਲੀ ਜਾਂਦੀ ਸੀ। ਪਰ ਇੱਕ ਰਾਤ ਤਾਂ ਆਕਾਸ਼ ਦਾ ਸਬਰ ਜਵਾਬ ਹੀ ਦੇ ਗਿਆ। ਰਾਤ ਨੂੰ ਉਹ ਮੇਰੇ ਕਮਰੇ ਦੇ ਵਿੱਚ ਆ ਕੇ ਕਹਿਣ ਲੱਗਿਆ, ਉੱਠੋ ਇੱਥੋਂ, ਮੇਰੇ ਕਮਰੇ ਦੇ ਵਿੱਚ ਚਲੋ। ਮੈਂ ਕਿਹਾ, ਪਲੀਜ਼ ਆਕਾਸ਼, ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਉਹ ਕਹਿਣ ਲੱਗਿਆ ਕਿ ਤੁਸੀਂ ਮੇਰੀ ਪਤਨੀ ਹੋ, ਮੇਰੀਆਂ ਜ਼ਰੂਰਤਾਂ ਦਾ ਖਿਆਲ ਰੱਖਣਾ, ਮੇਰੇ ਜਜ਼ਬਾਤਾਂ ਨੂੰ ਮਹਿਸੂਸ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡਾ ਫਰਜ਼ ਹੈ। ਚਲੋ ਆਓ ਅਤੇ ਆਪਣਾ ਫਰਜ਼ ਨਿਭਾਓ। ਤੁਸੀਂ ਸਮਝਦੇ ਕਿਉਂ ਨਹੀਂ ਹੋ? ਮੈਨੂੰ ਪਿਆਰ ਹੋ ਗਿਆ ਹੈ ਤੁਹਾਡੇ ਨਾਲ। ਮੈਂ ਰਹਿ ਨਹੀਂ ਸਕਦਾ ਹੁਣ ਤੁਹਾਡੇ ਬਿਨਾਂ। ਤੁਹਾਡੇ ਬਿਨਾਂ ਜ਼ਿੰਦਗੀ ਅਧੂਰੀ ਲੱਗਦੀ ਹੈ। ਪਲੀਜ਼ ਨੰਦਨੀ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਤੋਂ ਮਾਫੀ ਮੰਗ ਰਿਹਾ ਹਾਂ। ਮੈਂ ਮੰਨਦਾ ਹਾਂ ਮੈਂ ਜੋ ਕੁਝ ਵੀ ਕੀਤਾ ਮੈਂ ਗਲਤ ਕੀਤਾ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਮੈਂ ਗਲਤੀ ਕੀਤੀ ਸੀ ਅਤੇ ਮੈਂ ਤੁਹਾਡੇ ਤੋਂ ਮਾਫੀ ਵੀ ਮੰਗ ਰਿਹਾ ਹਾਂ। ਆਕਾਸ਼ ਨੇ ਮੇਰੇ ਹੱਥ ਫੜ ਲਏ ਸਨ। ਉਸ ਦੀਆਂ ਅੱਖਾਂ ਦੇ ਵਿੱਚ ਉਤਸੁਕਤਾ ਅਤੇ ਬੇਚੈਨੀ ਦੇਖ ਕੇ ਮੇਰਾ ਦਿਲ ਘਬਰਾ ਗਿਆ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ ਸੀ। ਉਸ ਦੀਆਂ ਨਜ਼ਰਾਂ ਦੇ ਨਾਲ ਮੈਂ ਨਰਵਸ ਹੋ ਰਹੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਨਸ਼ਾ ਉਤਰਿਆ ਹੋਇਆ ਸੀ। ਸ਼ਾਇਦ ਅੱਜ ਦੀ ਰਾਤ ਉਸਨੇ ਇਰਾਦਾ ਕਰ ਲਿਆ ਸੀ ਕਿ ਉਹ ਮੇਰੇ ਤੋਂ ਆਪਣਾ ਹੱਕ ਵਸੂਲ ਕੇ ਹੀ ਰਹੇਗਾ, ਪਰ ਮੈਂ ਵੀ ਉਸ ਤੋਂ ਆਪਣਾ ਹੱਥ ਛੁਡਵਾ ਲਿਆ। ਮੈਂ ਕਿਹਾ, ਆਕਾਸ਼, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਤੁਸੀਂ ਕਿਹਾ ਸੀ ਕਿ ਤੁਸੀਂ ਮੇਰੇ ਬੱਚੇ ਸਮੀਰ ਦੀ ਮਾਂ ਬਣ ਕੇ ਇਸ ਘਰ ਦੇ ਵਿੱਚ ਆਏ ਹੋ ਅਤੇ ਮੈਂ ਉਹੀ ਜ਼ਿੰਮੇਵਾਰੀ ਨਿਭਾ ਰਹੀ ਹਾਂ। ਇਸ ਤੋਂ ਇਲਾਵਾ ਮੈਂ ਇਸ ਘਰ ਦੇ ਵਿੱਚ ਹੋਰ ਕੋਈ ਵੀ ਜ਼ਿੰਮੇਵਾਰੀ ਨਿਭਾਉਣ ਦੇ ਲਈ ਨਹੀਂ ਹਾਂ। ਕੁਝ ਸਮੇਂ ਤੱਕ ਤਾਂ ਆਕਾਸ਼ ਮੈਨੂੰ ਇਸ ਤਰ੍ਹਾਂ ਹੀ ਦੇਖਦਾ ਰਿਹਾ। ਮੈਂ ਇਸ ਤਰ੍ਹਾਂ ਹੀ ਬੈਠੀ ਰਹੀ। ਫਿਰ ਮੇਰਾ ਹੱਥ ਫੜ ਕੇ ਕਹਿਣ ਲੱਗੇ, ਨੰਦਨੀ, ਮੈਨੂੰ ਇਸ ਤਰ੍ਹਾਂ ਨਾ ਤੜਫਾਓ, ਮੇਰੇ ਕਮਰੇ ਦੇ ਵਿੱਚ ਚਲੋ। ਅੱਜ ਤੋਂ ਤੁਸੀਂ ਮੇਰੇ ਨਾਲ ਮੇਰੇ ਕਮਰੇ ਦੇ ਵਿੱਚ ਰਹੋਗੇ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਸਨ। ਮੈਂ ਕਿਹਾ ਕਿ ਤੁਸੀਂ ਕੀ ਸਮਝਦੇ ਹੋ ਮੈਨੂੰ, ਕੀ ਮੈਂ ਪੱਥਰ ਦੀ ਹਾਂ? ਰੱਬ ਦਾ ਵਾਸਤਾ, ਜਾਓ ਇੱਥੋਂ। ਮੈਨੂੰ ਰੋਂਦੀ ਨੂੰ ਦੇਖ ਕੇ ਉਹ ਮੇਰੇ ਕੋਲ ਹੀ ਬੈਠ ਗਿਆ। ਆਪਣੇ ਹੱਥਾਂ ਦੇ ਨਾਲ ਮੇਰੇ ਹੰਝੂ ਸਾਫ਼ ਕਰਨ ਲੱਗਿਆ। ਕਹਿਣ ਲੱਗਿਆ, ਨੰਦਨੀ, ਪਲੀਜ਼ ਇਸ ਤਰ੍ਹਾਂ ਨਾ ਰੋ, ਮੇਰੇ ਤੋਂ ਤੁਹਾਡੇ ਹੰਝੂ ਦੇਖੇ ਨਹੀਂ ਜਾਂਦੇ। ਮੈਂ ਕਿਹਾ ਕਿ ਮੈਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਤੁਸੀਂ ਮੇਰੇ ਜਜ਼ਬਾਤਾਂ ਦੇ ਨਾਲ ਇਸ ਤਰ੍ਹਾਂ ਖੇਡੋ। ਪਲੀਜ਼ ਤੁਸੀਂ ਜਾਓ ਇੱਥੋਂ, ਇਸ ਤੋਂ ਪਹਿਲਾਂ ਕਿ ਮੈਂ ਕੁਝ ਕਰ ਨਾ ਬੈਠਾਂ। ਆਕਾਸ਼ ਕੁਝ ਸਮੇਂ ਤੱਕ ਮੈਨੂੰ ਦੇਖਦਾ ਰਿਹਾ ਅਤੇ ਫਿਰ ਬੇਵਸ ਹੋ ਕੇ ਬਾਹਰ ਚਲਾ ਗਿਆ ਸੀ। ਮੇਰੇ ਲਈ ਸਭ ਕੁਝ ਬਸ ਸਮੀਰ ਹੀ ਸੀ। ਮੈਂ ਉਸ ਨੂੰ ਆਪਣੇ ਗਲ ਨਾਲ ਲਾਇਆ ਅਤੇ ਸੌਂ ਗਈ। ਪਰ ਸਵੇਰੇ ਮੇਰਾ ਪੂਰਾ ਸਰੀਰ ਦਰਦ ਕਰ ਰਿਹਾ ਸੀ। ਸ਼ਾਇਦ ਮੈਨੂੰ ਬੁਖਾਰ ਹੋ ਚੁੱਕਿਆ ਸੀ। ਮੈਂ ਉੱਠ ਵੀ ਨਹੀਂ ਸਕਦੀ ਸੀ। ਸਮੀਰ ਮੇਰੇ ਤੋਂ ਨਾਸ਼ਤਾ ਮੰਗਦਾ ਰਿਹਾ, ਪਰ ਮੈਂ ਬੇਬਸ ਬੈੱਡ ਤੇ ਪਈ ਸੀ। ਸਮੀਰ ਨੇ ਜਦੋਂ ਮੇਰੇ ਮੱਥੇ ਤੇ ਹੱਥ ਰੱਖਿਆ ਤਾਂ ਕਹਿਣ ਲੱਗਿਆ ਕਿ ਮੰਮਾ, ਤੁਸੀਂ ਤਾਂ ਬਹੁਤ ਗਰਮ ਹੋ ਰਹੇ ਹੋ। ਉਹ ਜਲਦੀ ਨਾਲ ਉੱਠ ਕੇ ਬਾਹਰ ਚਲਾ ਗਿਆ।
ਅਤੇ ਥੋੜ੍ਹੇ ਹੀ ਸਮੇਂ ਦੇ ਬਾਅਦ ਆਕਾਸ਼ ਵੀ ਉਸ ਦੇ ਨਾਲ ਕਮਰੇ ਦੇ ਵਿੱਚ ਆਇਆ ਸੀ। ਮੇਰੇ ਮੱਥੇ ਨੂੰ ਛੂਹ ਕੇ ਦੇਖਿਆ ਤਾਂ ਕਹਿਣ ਲੱਗਿਆ ਕਿ ਤੁਹਾਨੂੰ ਤਾਂ ਬਹੁਤ ਤੇਜ਼ ਬੁਖਾਰ ਹੈ, ਚਲੋ ਤੁਹਾਨੂੰ ਡਾਕਟਰ ਦੇ ਕੋਲ ਲੈ ਕੇ ਚੱਲਾਂ। ਮੈਂ ਕਿਹਾ ਕਿ ਮੈਂ ਠੀਕ ਹਾਂ, ਬਸ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ। ਮੇਰੀ ਗੱਲ ਸੁਣ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਆਇਆ ਤਾਂ ਉਸ ਦੇ ਹੱਥਾਂ ਦੇ ਵਿੱਚ ਨਾਸ਼ਤੇ ਦੀ ਟਰੇ ਸੀ। ਮੈਨੂੰ ਸਹਾਰਾ ਦੇ ਕੇ ਉਸਨੇ ਮੈਨੂੰ ਬਿਠਾਇਆ ਸੀ। ਮੁਸ਼ਕਲ ਦੇ ਨਾਲ ਹੀ ਸਹੀ, ਪਰ ਕੁਝ ਬੁਰਕੀਆਂ ਮੈਂ ਖਾਧੀਆਂ ਸਨ ਅਤੇ ਫਿਰ ਚਾਹ ਦਾ ਕੱਪ ਲਿਆ ਸੀ। ਉਹ ਮੈਨੂੰ ਜ਼ਬਰਦਸਤੀ ਆਪਣੇ ਨਾਲ ਡਾਕਟਰ ਦੇ ਕੋਲ ਵੀ ਲੈ ਕੇ ਗਿਆ। ਡਾਕਟਰ ਨੇ ਬੁਖਾਰ ਦੀ ਦਵਾਈ ਦੇ ਦਿੱਤੀ। ਵਿਆਹ ਤੋਂ ਇੰਨੇ ਸਾਲਾਂ ਬਾਅਦ ਆਕਾਸ਼ ਨੇ ਆਪਣੇ ਆਪ ਖਾਣਾ ਬਣਾਇਆ ਸੀ। ਉਹ ਖਾਣਾ ਬਣਾ ਕੇ ਮੇਰੇ ਕਮਰੇ ਦੇ ਵਿੱਚ ਲੈ ਆਇਆ। ਸਬਜ਼ੀ ਤਾਂ ਠੀਕ ਠਾਕ ਸੀ, ਪਰ ਰੋਟੀਆਂ ਮੱਚੀਆਂ ਹੋਈਆਂ ਸਨ। ਜਦੋਂ ਮੈਂ ਰੋਟੀ ਆਪਣੇ ਹੱਥ ਦੇ ਵਿੱਚ ਫੜੀ ਤਾਂ ਆਕਾਸ਼ ਦੇ ਚਿਹਰੇ ਤੇ ਇੱਕ ਮੁਸਕਰਾਹਟ ਸੀ। ਕਹਿਣ ਲੱਗਿਆ, ਬਹੁਤ ਸਮੇਂ ਤੋਂ ਬਾਅਦ ਮੈਂ ਖਾਣਾ ਬਣਾਇਆ ਹੈ, ਇਸ ਕਰਕੇ ਰੋਟੀਆਂ ਥੋੜ੍ਹੀਆਂ ਮੱਚ ਗਈਆਂ ਹਨ, ਪਰ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਕੋਸ਼ਿਸ਼ ਕਰਾਂਗਾ ਕਿ ਰੋਟੀ ਨਾ ਮੱਚੇ। ਮੈਂ ਕਿਹਾ, ਕਿਉਂ, ਕੀ ਪੂਰੀ ਜ਼ਿੰਦਗੀ ਤੁਹਾਡਾ ਖਾਣਾ ਬਣਾਉਣ ਦਾ ਇਰਾਦਾ ਹੈ? ਇਹ ਕਹਿੰਦੇ ਕਹਿੰਦੇ ਮੇਰੇ ਮੂੰਹ ਤੇ ਇੱਕ ਸ਼ਰਾਰਤੀ ਮੁਸਕਰਾਹਟ ਆ ਗਈ ਸੀ। ਮੇਰੀ ਇਸ ਗੱਲ ਤੇ ਆਕਾਸ਼ ਨੇ ਅਚਾਨਕ ਹੀ ਮੇਰੇ ਵੱਲ ਦੇਖਿਆ ਸੀ। ਮੈਂ ਜਲਦੀ ਨਾਲ ਆਪਣੀਆਂ ਨਜ਼ਰਾਂ ਝੁਕਾ ਲਈਆਂ ਸਨ। ਆਕਾਸ਼ ਰੋਟੀ ਦੀਆਂ ਬੁਰਕੀਆਂ ਤੋੜ ਕੇ ਮੇਰੇ ਮੂੰਹ ਦੇ ਕੋਲੇ ਲੈ ਕੇ ਆਉਣ ਲੱਗਿਆ। ਮੇਰੇ ਦਿਲ ਦੇ ਵਿੱਚ ਉਸ ਦੇ ਲਈ ਨਰਮੀ ਪੈਦਾ ਹੋਣ ਲੱਗੀ ਸੀ। ਮੈਂ ਆਪਣਾ ਮੂੰਹ ਖੋਲ੍ਹਿਆ। ਉਸ ਦੇ ਹੱਥੋਂ ਪਹਿਲੀ ਵਾਰ ਅੱਜ ਮੈਂ ਰੋਟੀ ਖਾਧੀ ਸੀ। ਕਿੰਨੇ ਪਿਆਰ ਦੇ ਨਾਲ ਉਹ ਮੈਨੂੰ ਖਾਣਾ ਖਵਾ ਰਿਹਾ ਸੀ। ਇਹੀ ਸਭ ਕੁਝ ਤਾਂ ਮੈਂ ਚਾਹੁੰਦੀ ਸੀ। ਆਕਾਸ਼ ਤੋਂ ਪਿਆਰ ਚਾਹੁੰਦੀ ਸੀ। ਆਕਾਸ਼ ਦੇ ਪਿਆਰ ਦੀ ਮੈਂ ਹੱਕਦਾਰ ਸੀ ਅਤੇ ਉਸ ਤੋਂ ਆਪਣਾ ਹੱਕ ਲੈਣਾ ਕੋਈ ਗਲਤ ਗੱਲ ਨਹੀਂ ਸੀ। ਪਰ ਆਕਾਸ਼ ਨੇ ਮੈਨੂੰ ਕਦੇ ਵੀ ਇਹ ਹੱਕ ਨਹੀਂ ਦਿੱਤਾ ਸੀ। ਪਰ ਅੱਜ ਉਹ ਜਿੰਨੇ ਆਪਣੇਪਨ ਦੇ ਨਾਲ ਮੇਰਾ ਧਿਆਨ ਰੱਖ ਰਿਹਾ ਸੀ, ਮੈਨੂੰ ਚੰਗਾ ਲੱਗਿਆ ਸੀ। ਮੈਂ ਹੁਣ ਦਿਲ ਦੇ ਵਿੱਚ ਸੋਚਿਆ ਕਿ ਮੈਨੂੰ ਜ਼ਿਆਦਾ ਸਮਾਂ ਆਕਾਸ਼ ਤੋਂ ਨਾਰਾਜ਼ ਨਹੀਂ ਰਹਿਣਾ ਚਾਹੀਦਾ। ਜਦੋਂ ਹੁਣ ਉਹ ਖੁਦ ਹੀ ਮੇਰੇ ਵੱਲ ਵਧ ਰਿਹਾ ਹੈ ਤਾਂ ਮੈਨੂੰ ਉਸ ਨੂੰ ਅਪਣਾ ਲੈਣਾ ਚਾਹੀਦਾ ਹੈ। ਅਜੇ ਉਸਨੇ ਮੈਨੂੰ ਥੋੜ੍ਹੀ ਜਿਹੀ ਰੋਟੀ ਖਵਾਈ ਸੀ ਤਾਂ ਮੈਨੂੰ ਕਹਿਣ ਲੱਗਿਆ, ਸੁਨੈਨਾ, ਤੁਹਾਨੂੰ ਯਾਦ ਹੈ ਕਿ ਮੈਂ ਤੁਹਾਨੂੰ ਕਿੰਨੇ ਸਮੇਂ ਤੋਂ ਬਾਅਦ ਰੋਟੀ ਖਵਾ ਰਿਹਾ ਹਾਂ? ਮੈਂ ਅਜੇ ਰੋਟੀ ਖਾਣ ਦੇ ਲਈ ਮੂੰਹ ਖੋਲ੍ਹਿਆ ਹੀ ਸੀ, ਪਰ ਸੁਨੈਨਾ ਦਾ ਨਾਮ ਸੁਣ ਕੇ ਮੇਰੇ ਤਾਂ ਜਿਵੇਂ ਸਰੀਰ ਦੇ ਵਿੱਚ ਅੱਗ ਜਿਹੀ ਲੱਗ ਗਈ ਸੀ। ਮੈਂ ਜਲਦੀ ਨਾਲ ਆਪਣਾ ਮੂੰਹ ਪਾਸੇ ਕਰ ਲਿਆ। ਗੁੱਸੇ ਦੇ ਨਾਲ ਮੇਰਾ ਬੁਰਾ ਹਾਲ ਹੋ ਗਿਆ ਸੀ। ਸ਼ਾਇਦ ਮੈਂ ਹੀ ਬੇਵਕੂਫ ਸੀ, ਪਾਗਲ ਸੀ, ਜੋ ਇਹ ਸਮਝ ਬੈਠੀ ਸੀ ਕਿ ਆਕਾਸ਼ ਦੇ ਦਿਲ ਦੇ ਵਿੱਚ ਮੇਰੇ ਲਈ ਜਗ੍ਹਾ ਬਣ ਚੁੱਕੀ ਹੈ। ਮੇਰੀਆਂ ਕੁਰਬਾਨੀਆਂ ਸ਼ਾਇਦ ਉਸ ਨੂੰ ਦਿਖ ਗਈਆਂ ਹਨ। ਮੇਰੀ ਜ਼ਿੰਦਗੀ ਦੇ ਵਿੱਚ ਵੀ ਹੁਣ ਸ਼ਾਂਤੀ ਆ ਜਾਵੇਗੀ। ਪਰ ਅਜੇ ਵੀ ਸੁਨੈਨਾ ਹੀ ਉਸਦੇ ਦਿਲ ਤੇ ਛਾਈ ਹੋਈ ਸੀ। ਅਜੇ ਵੀ ਉਸ ਤੇ ਉਸ ਦਾ ਹੀ ਕਬਜ਼ਾ ਸੀ। ਮੈਂ ਅਜੇ ਵੀ ਬਹੁਤ ਦੂਰ ਸੀ। ਮੇਰੀਆਂ ਤਕਲੀਫਾਂ ਸ਼ਾਇਦ ਖਤਮ ਨਹੀਂ ਹੋ ਸਕਦੀਆਂ ਸਨ। ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਆਪਣਾ ਕੀ ਸੀ? ਕੁਝ ਵੀ ਤਾਂ ਨਹੀਂ। ਸੁਨੈਨਾ ਦਾ ਘਰ, ਸੁਨੈਨਾ ਦਾ ਬੱਚਾ, ਸੁਨੈਨਾ ਦਾ ਪਤੀ। ਮੇਰਾ ਤਾਂ ਇਸ ਘਰ ਦੇ ਵਿੱਚ ਕੁਝ ਵੀ ਨਹੀਂ ਸੀ। ਪਹਿਲੀ ਵਾਰ ਮੈਨੂੰ ਆਪਣੀ ਭੈਣ ਤੋਂ ਜਲਨ ਮਹਿਸੂਸ ਹੋਈ ਸੀ, ਉਹ ਵੀ ਅਜਿਹੀ ਭੈਣ ਜੋ ਮਰ ਚੁੱਕੀ ਸੀ।
ਜਿੰਦਾ ਨਹੀਂ ਸੀ, ਪਰ ਆਕਾਸ਼ ਦੇ ਦਿਲ ਦੇ ਵਿੱਚ ਉਹ ਅਜੇ ਵੀ ਬਸੀ ਹੋਈ ਸੀ ਅਤੇ ਮੈਂ ਆਕਾਸ਼ ਦੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਨਹੀਂ ਸੀ। ਮੇਰੇ ਮੂੰਹ ਮੋੜਨ ਤੇ ਆਕਾਸ਼ ਨੂੰ ਸ਼ਾਇਦ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਕਹਿਣ ਲੱਗਿਆ, ਨੰਦਨੀ, I am sorry. ਉਹ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ। ਮੈਂ ਕਿਹਾ, ਮੇਰੇ ਸਿਰ ਦੇ ਵਿੱਚ ਦਰਦ ਹੈ, ਪਲੀਜ਼ ਆਕਾਸ਼, ਮੈਂ ਸੌਣਾ ਚਾਹੁੰਦੀ ਹਾਂ। ਕਹਿਣ ਲੱਗਿਆ, ਨੰਦਨੀ, ਮੇਰੀ ਗੱਲ ਤਾਂ ਸੁਣੋ। ਗਲਤੀ ਨਾਲ ਮੇਰੇ ਮੂੰਹ ਚੋਂ ਸੁਨੈਨਾ। ਮੈਂ ਕਿਹਾ, ਪਲੀਜ਼, ਮੇਰੇ ਸਿਰ ਦੇ ਵਿੱਚ ਦਰਦ ਹੈ। ਉਹ ਚੁੱਪਚਾਪ ਖਾਣੇ ਦੀ ਟਰੇ ਚੱਕ ਕੇ ਬਾਹਰ ਜਾਣ ਲੱਗਿਆ। ਮੈਂ ਕਿਹਾ, ਸਮੀਰ ਨੂੰ ਵੀ ਨਾਲ ਲੈ ਜਾਓ। ਮੇਰੇ ਕਹਿਣ ਦਾ ਤਰੀਕਾ ਬਹੁਤ ਹੀ ਰੁੱਖਾ ਸੀ। ਮੈਂ ਸੁਨੈਨਾ ਦੀ ਜ਼ਿੰਦਗੀ ਜਿਉਂ ਰਹੀ ਸੀ, ਮੇਰੀ ਕੋਈ ਆਪਣੀ ਪਹਿਚਾਣ ਹੀ ਨਹੀਂ ਸੀ। ਕਦੇ ਵੀ ਨੰਦਨੀ ਨਾਮ ਆਕਾਸ਼ ਦੇ ਮੂੰਹ ਤੋਂ ਨਹੀਂ ਨਿਕਲਿਆ ਸੀ, ਸਿਰਫ ਸੁਨੈਨਾ ਦਾ ਨਾਮ ਹੀ ਨਿਕਲਦਾ ਸੀ। ਸ਼ਾਇਦ ਮੈਂ ਬਰਦਾਸ਼ਤ ਕਰ ਕਰਕੇ ਥੱਕ ਗਈ ਸੀ, ਇਸ ਕਰਕੇ ਮੈਂ ਹਿਚਕੀਆਂ ਦੇ ਨਾਲ ਰੋਣ ਲੱਗੀ। ਉਹ ਇਨਸਾਨ ਅਜੇ ਵੀ ਮੇਰਾ ਨਹੀਂ ਸੀ। ਸ਼ਾਇਦ ਉਸ ਨੂੰ ਆਪਣੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਮੇਰੀ ਕਮੀ ਮਹਿਸੂਸ ਹੋਣ ਲੱਗੀ ਸੀ, ਨਹੀਂ ਤਾਂ ਮੇਰੇ ਲਈ ਉਸ ਦੇ ਦਿਲ ਦੇ ਵਿੱਚ ਕੋਈ ਜਗ੍ਹਾ ਨਹੀਂ ਬਣੀ ਸੀ। ਉਹ ਸਿਰਫ ਅਤੇ ਸਿਰਫ ਸੁਨੈਨਾ ਦਾ ਹੀ ਸੀ। ਇਸ ਘਰ ਦੇ ਵਿੱਚ ਆਏ ਮੈਨੂੰ ਤਿੰਨ ਸਾਲ ਹੋ ਗਏ ਸਨ ਅਤੇ ਸੁਨੈਨਾ ਨੂੰ ਮਰੇ ਹੋਏ ਛੇ ਸਾਲ ਹੋ ਗਏ ਸਨ, ਪਰ ਅਜੇ ਵੀ ਇਸ ਘਰ ਦੇ ਵਿੱਚ ਸੁਨੈਨਾ ਦਾ ਹੀ ਰਾਜ ਸੀ। ਮੈਂ ਤਾਂ ਜਿਵੇਂ ਗੁਲਾਮ ਸੀ, ਜਿਸ ਤੇ ਤਰਸ ਖਾ ਕੇ ਆਕਾਸ਼ ਨੇ ਘਰ ਵਿੱਚ ਰੱਖਿਆ ਹੋਇਆ ਸੀ। ਉਸ ਦੇ ਦਿਲ ਦੇ ਵਿੱਚ ਮੈਂ ਨਹੀਂ ਸੀ। ਉਸ ਦੇ ਦਿਲ ਦੇ ਵਿੱਚ ਮੈਂ ਨਹੀਂ ਸੀ ਤਾਂ ਫਿਰ ਮੈਂ ਉਸਦੀ ਜ਼ਿੰਦਗੀ 'ਚ ਕਿਉਂ ਆਉਂਦੀ? ਇੱਕ ਔਰਤ ਦੇ ਲਈ ਸਭ ਤੋਂ ਵੱਡੀ ਤਕਲੀਫ ਇਹੀ ਹੁੰਦੀ ਹੈ ਕਿ ਉਹ ਆਪਣੇ ਪਤੀ ਦੇ ਘਰ ਦੇ ਵਿੱਚ ਤਾਂ ਰਹੇ, ਪਰ ਉਸ ਦੇ ਦਿਲ ਦੇ ਵਿੱਚ ਨਹੀਂ। ਮੈਂ ਪੂਰੀ ਰਾਤ ਰੋਂਦੀ ਰਹੀ। ਸਵੇਰੇ ਜਦੋਂ ਆਕਾਸ਼ ਕਮਰੇ ਦੇ ਵਿੱਚ ਨਾਸ਼ਤਾ ਲੈ ਕੇ ਆਇਆ ਤਾਂ ਮੈਂ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਹੁਣ ਮੈਂ ਠੀਕ ਹਾਂ ਤੇ ਤੁਸੀਂ ਧੱਕੇ ਨਾਲ ਮੇਰੀ ਜ਼ਿੰਮੇਵਾਰੀ ਚੱਕਣਾ ਛੱਡ ਦਿਓ। ਤੁਹਾਡੇ ਦਿਲ ਦੇ ਵਿੱਚ ਅਜੇ ਵੀ ਸੁਨੈਨਾ ਹੀ ਹੈ, ਤੁਸੀਂ ਉਸੇ ਦੀ ਯਾਦ ਦੇ ਵਿੱਚ ਹੀ ਜ਼ਿੰਦਗੀ ਗੁਜ਼ਾਰ ਰਹੇ ਹੋ। ਇਹ ਕਹਿ ਕੇ ਮੈਂ ਉੱਠ ਕੇ ਖੜ੍ਹੀ ਹੋ ਗਈ ਸੀ। ਆਪਣੇ ਖੁੱਲ੍ਹੇ ਹੋਏ ਵਾਲਾਂ ਦਾ ਜੂੜਾ ਬਣਾ ਕੇ ਬਾਹਰ ਜਾਣ ਲੱਗੀ, ਪਰ ਅਗਲੇ ਹੀ ਪਲ ਉਸਨੇ ਮੇਰੀ ਬਾਂਹ ਫੜੀ ਅਤੇ ਮੈਨੂੰ ਖਿੱਚ ਕੇ ਆਪਣੇ ਸਾਹਮਣੇ ਖੜ੍ਹਾ ਕੀਤਾ ਸੀ। ਮੈਂ ਆਪਣਾ ਹੱਥ ਛੁਡਾ ਰਹੀ ਸੀ ਤਾਂ ਇਸ ਕਾਰਨ ਮੇਰਾ ਜੂੜਾ ਖੁੱਲ੍ਹ ਗਿਆ ਸੀ। ਮੇਰੇ ਲੰਬੇ ਕਾਲੇ ਵਾਲ ਖੁੱਲ੍ਹ ਕੇ ਖਿੰਡ ਗਏ ਸਨ। ਮੈਂ ਕਿਹਾ, ਆਕਾਸ਼, ਮੈਨੂੰ ਛੱਡ ਦਿਓ। ਆਕਾਸ਼ ਕਹਿਣ ਲੱਗਿਆ ਕਿ ਤੁਹਾਡੇ ਵਾਲ ਬਹੁਤ ਖੂਬਸੂਰਤ ਹਨ। ਇਹ ਕਹਿੰਦਾ ਹੋਇਆ ਉਹ ਮੇਰੇ ਹੋਰ ਵੀ ਨੇੜੇ ਹੋ ਗਿਆ ਸੀ। ਮੈਂ ਕਿਹਾ ਕਿ ਮੇਰੇ ਵਾਲ ਤੁਹਾਨੂੰ ਸ਼ਾਇਦ ਸੁਨੈਨਾ ਦੇ ਵਾਲਾਂ ਦੀ ਤਰ੍ਹਾਂ ਲੱਗਦੇ ਹੋਣਗੇ, ਇਸ ਕਰਕੇ ਤੁਹਾਨੂੰ ਇੰਨੇ ਖੂਬਸੂਰਤ ਲੱਗ ਰਹੇ ਹਨ। ਉਸ ਨੇ ਖਿੱਚ ਕੇ ਮੈਨੂੰ ਆਪਣੇ ਹੋਰ ਵੀ ਨੇੜੇ ਕੀਤਾ ਸੀ। ਅੱਖਾਂ ਦੇ ਵਿੱਚ ਸ਼ਰਾਰਤ ਭਰ ਕੇ ਕਹਿਣ ਲੱਗਿਆ ਕਿ ਹਾਂ, ਹੋ ਸਕਦਾ ਹੈ ਸੁਨੈਨਾ ਦੇ ਵਾਲ ਵੀ ਬਹੁਤ ਖੂਬਸੂਰਤ ਸਨ, ਤੁਹਾਡੇ ਚਿਹਰੇ ਤੇ ਨੈਣ ਨਕਸ਼ ਵੀ ਤਾਂ ਬਿਲਕੁਲ ਸੁਨੈਨਾ ਦੀ ਤਰ੍ਹਾਂ ਹੀ ਹਨ। ਇਹ ਕਹਿੰਦੇ ਹੋਏ ਉਸ ਨੇ ਮੇਰੇ ਬੁੱਲ੍ਹਾਂ ਤੇ ਆਪਣੀਆਂ ਉਂਗਲਾਂ ਫੇਰਨੀਆਂ ਸ਼ੁਰੂ ਕੀਤੀਆਂ ਸਨ। ਮੈਂ ਇੱਕਦਮ ਤੋਂ ਉਸ ਦਾ ਹੱਥ ਪਿੱਛੇ ਹਟਾ ਦਿੱਤਾ ਸੀ। ਉਹ ਕਿਸ ਤਰ੍ਹਾਂ ਦਾ ਬੇਸ਼ਰਮ ਇਨਸਾਨ ਸੀ। ਮੈਨੂੰ ਇਹ ਸਭ ਬੁਰਾ ਲੱਗ ਰਿਹਾ ਸੀ, ਪਰ ਉਸ ਨੂੰ ਬਿਲਕੁਲ ਵੀ ਅਹਿਸਾਸ ਨਹੀਂ ਸੀ। ਉਹ ਮੇਰੀ ਤਾਰੀਫ ਕਰ ਰਿਹਾ ਸੀ, ਪਰ ਵਿੱਚ-ਵਿੱਚ ਸੁਨੈਨਾ ਦਾ ਨਾਮ ਵੀ ਲੈ ਰਿਹਾ ਸੀ, ਜੋ ਮੇਰੇ ਦਿਲ ਦੇ ਵਿੱਚ ਅੱਗ ਲਗਾ ਰਿਹਾ ਸੀ। ਕਹਿਣ ਲੱਗਿਆ, ਤੁਸੀਂ ਜਾਣਦੇ ਹੋ ਕਿ ਤੁਹਾਨੂੰ ਦੇਖ ਕੇ ਮੈਨੂੰ ਸੁਨੈਨਾ ਦੀ ਯਾਦ ਆਉਣ ਲੱਗਦੀ ਹੈ। ਕਦੇ-ਕਦੇ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਹਮਣੇ ਸੁਨੈਨਾ ਹੀ ਖੜੀ ਹੈ। ਮੈਂ ਕਿਹਾ, ਆਕਾਸ਼ ਪਲੀਜ਼ ਬੱਸ ਕਰੋ। ਕਹਿਣ ਲੱਗਿਆ, ਕਿਉਂ ਕਿਉਂ ਬੱਸ ਕਰਾਂ? ਮੈਂ ਕਿਹਾ, ਕਿਉਂ ਕਿ ਇਹ ਸਭ ਕੁਝ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਸ ਤਰ੍ਹਾਂ ਕਰੋ, ਮੈਨੂੰ ਛੱਡ ਦਿਓ, ਮੈਨੂੰ ਤਲਾਕ ਦੇ ਦਿਓ। ਕਹਿਣ ਲੱਗਿਆ, ਨਹੀਂ, ਮੈਂ ਤੁਹਾਨੂੰ ਤਲਾਕ ਨਹੀਂ ਦੇ ਸਕਦਾ, ਕਿਉਂਕਿ ਤੁਸੀਂ ਮੈਨੂੰ ਚੰਗੇ ਲੱਗਣ ਲੱਗੇ ਹੋ ਅਤੇ ਮੈਨੂੰ ਤੁਹਾਡੇ ਤੇ ਪਿਆਰ ਆਉਣ ਲੱਗਿਆ ਹੈ। ਤੁਹਾਡੇ ਤੋਂ ਦੂਰ ਰਹਿਣਾ ਮੈਨੂੰ ਮੁਸ਼ਕਲ ਲੱਗਣ ਲੱਗਿਆ ਹੈ। ਮੇਰੇ ਤੋਂ ਇਹ ਸਾਰੀਆਂ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸਨ। ਮੈਂ ਕਿਹਾ ਕਿ ਤੁਹਾਨੂੰ ਸ਼ਾਇਦ ਮੇਰੇ ਅੰਦਰ ਸੁਨੈਨਾ ਦਿਖਦੀ ਹੈ, ਇਸ ਕਰਕੇ ਤੁਹਾਨੂੰ ਮੇਰੇ ਤੇ ਪਿਆਰ ਆਉਂਦਾ ਹੈ। ਇਹ ਕਹਿ ਕੇ ਮੈਂ ਆਪਣਾ ਹੱਥ ਉਸ ਤੋਂ ਛੁਡਵਾ ਲਿਆ ਸੀ ਅਤੇ ਕਿਚਨ ਦੇ ਵਿੱਚ ਚਲੀ ਗਈ। ਉੱਥੇ ਜਾ ਕੇ ਮੈਂ ਰੋਣ ਲੱਗੀ। ਮੇਰੇ ਅੰਦਰ ਅੱਗ ਜਿਹੀ ਲੱਗ ਗਈ ਸੀ। ਮੈਨੂੰ ਨਹੀਂ ਪਤਾ ਸੀ ਕਿ ਕਿਉਂ, ਪਰ ਆਕਾਸ਼ ਦੇ ਮੂੰਹੋਂ ਸੁਨੈਨਾ ਦਾ ਨਾਮ ਮੈਨੂੰ ਬਰਦਾਸ਼ਤ ਨਹੀਂ ਹੁੰਦਾ ਸੀ। ਉਹ ਮੇਰੀ ਸਕੀ ਭੈਣ ਸੀ, ਪਰ ਮੇਰੇ ਦਿਲ ਦੇ ਵਿੱਚ ਉਸ ਦੇ ਲਈ ਸੌਤਨ ਵਾਲਾ ਅਹਿਸਾਸ ਆਉਣ ਲੱਗਿਆ ਸੀ। ਇੱਕ ਵਾਰ ਮੈਂ ਰਾਤ ਦੇ ਸਮੇਂ ਬਰਤਨ ਧੋ ਰਹੀ ਸੀ, ਜਦੋਂ ਉਹ ਕਿਚਨ ਦੇ ਵਿੱਚ ਹੀ ਆ ਗਿਆ। ਕਹਿਣ ਲੱਗਿਆ, ਨੰਦਨੀ, ਇੱਕ ਕੱਪ ਚਾਹ ਦਾ ਬਣਾ ਕੇ ਮੈਨੂੰ ਕਮਰੇ ਦੇ ਵਿੱਚ ਦੇ ਦਿਓ। ਇਹ ਕਹਿ ਕੇ ਉਹ ਕਿਚਨ ਤੋਂ ਬਾਹਰ ਚਲਾ ਗਿਆ ਸੀ। ਮੈਂ ਸਾਰੇ ਬਰਤਨ ਧੋਤੇ, ਉਸ ਦੇ ਲਈ ਚਾਹ ਬਣਾਈ ਅਤੇ ਜਿਵੇਂ ਹੀ ਉਸ ਦੇ ਕਮਰੇ ਦੇ ਵਿੱਚ ਉਸ ਨੂੰ ਚਾਹ ਦੇਣ ਲਈ ਦੇਣ ਦੇ ਲਈ ਗਈ ਤਾਂ ਉਹ ਸੁਨੈਨਾ ਦੀ ਤਸਵੀਰ ਫੜ ਕੇ ਬੈਠਾ ਹੋਇਆ ਸੀ। ਸ਼ਾਇਦ ਉਸ ਨਾਲ ਕੁਝ ਗੱਲਾਂ ਕਰ ਰਿਹਾ ਸੀ। ਕਹਿ ਰਿਹਾ ਸੀ ਕਿ ਸੁਨੈਨਾ, ਤੁਸੀਂ ਮੈਨੂੰ ਇਕੱਲਾ ਕਿਉਂ ਛੱਡ ਗਏ? ਦੇਖੋ ਨਾ, ਜ਼ਿੰਦਗੀ ਕਿੰਨੀ ਬੇਕਾਰ ਹੋ ਗਈ ਹੈ। ਜਿੰਨਾ ਪਿਆਰ ਤੁਸੀਂ ਮੇਰੇ ਨਾਲ ਕੀਤਾ ਸੀ, ਸ਼ਾਇਦ ਓਨਾ ਪਿਆਰ ਮੇਰੇ ਨਾਲ ਕੋਈ ਹੋਰ ਨਾ ਕਰ ਸਕੇ। ਤੁਹਾਡਾ ਪਿਆਰ ਮੈਨੂੰ ਹਰ ਸਮੇਂ ਯਾਦ ਆਉਂਦਾ ਹੈ। ਇਹੀ ਕਾਰਨ ਹੈ ਕਿ ਮੈਂ ਤੁਹਾਨੂੰ ਭੁੱਲ ਨਹੀਂ ਸਕਦਾ। ਤੁਹਾਡੇ ਵਾਂਗ ਜੇਕਰ ਮੈਨੂੰ ਕੋਈ ਹੋਰ ਪਿਆਰ ਕਰਦਾ ਤਾਂ ਸ਼ਾਇਦ ਮੈਂ ਤੁਹਾਨੂੰ ਭੁਲਾ ਵੀ ਦਿੰਦਾ, ਪਰ ਕਦੇ ਮੈਨੂੰ ਕਿਸੇ ਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹਾਲਾਂਕਿ ਆਕਾਸ਼ ਜਾਣਦਾ ਸੀ ਕਿ ਮੈਂ ਕਮਰੇ ਦੇ ਵਿੱਚ ਆ ਚੁੱਕੀ ਹਾਂ, ਪਰ ਫਿਰ ਵੀ ਉਹ ਸੁਨੈਨਾ ਦੀ ਤਸਵੀਰ ਦੇ ਨਾਲ ਗੱਲਾਂ ਕਰ ਰਿਹਾ ਸੀ। ਇੱਕਦਮ ਹੀ ਉਸ ਨੇ ਸੁਨੈਨਾ ਦੀ ਤਸਵੀਰ ਨੂੰ ਆਪਣੇ ਬੁੱਲ੍ਹਾਂ ਦੇ ਨਾਲ ਲਾਇਆ ਸੀ। ਮੈਨੂੰ ਲੱਗਿਆ ਕਿ ਜਿਵੇਂ ਮੇਰਾ ਦਿਲ ਕਿਸੇ ਨੇ ਮੁੱਠੀ ਦੇ ਵਿੱਚ ਘੁੱਟ ਦਿੱਤਾ ਹੋਵੇ। ਚਾਹ ਦਾ ਕੱਪ ਮੇਰੇ ਹੱਥੋਂ ਡਿੱਗਦੇ ਡਿੱਗਦੇ ਬਚਿਆ ਸੀ। ਮੈਂ ਜਲਦੀ ਨਾਲ ਚਾਹ ਦਾ ਕੱਪ ਸਾਈਡ ਟੇਬਲ ਤੇ ਰੱਖ ਦਿੱਤਾ। ਕੱਪ ਦੀ ਆਵਾਜ਼ ਸੁਣ ਕੇ ਉਹ ਕਹਿਣ ਲੱਗਿਆ ਕਿ ਤੁਸੀਂ ਕਦੋਂ ਆਏ ਹੋ? ਮੈਂ ਕਿਹਾ, ਜਦੋਂ ਤੁਸੀਂ ਆਪਣੀ ਪਤਨੀ ਦੇ ਨਾਲ ਗੱਲਾਂ ਕਰਨ ਦੇ ਵਿੱਚ ਬਿਜ਼ੀ ਸੀ। ਮੈਂ ਚਾਹੁੰਦੀ ਹੋਈ ਵੀ ਆਪਣੀ ਜਲਨ ਆਪਣੇ ਦਿਲ ਦੇ ਵਿੱਚ ਨਹੀਂ ਰੱਖ ਸਕੀ ਸੀ। ਇਹ ਗੱਲ ਸੁਣ ਕੇ ਆਕਾਸ਼ ਮੁਸਕਰਾਇਆ ਸੀ। ਉਸਨੇ ਉਹ ਤਸਵੀਰ ਸਾਈਡ ਤੇ ਰੱਖ ਦਿੱਤੀ। ਕਹਿਣ ਲੱਗਿਆ ਕਿ ਪਤਨੀ ਤਾਂ ਤੁਸੀਂ ਵੀ ਹੋ, ਪਰ ਜੋ ਪਿਆਰ ਸੁਨੈਨਾ ਨੇ ਮੇਰੇ ਨਾਲ ਕੀਤਾ ਸੀ, ਸ਼ਾਇਦ ਤੁਸੀਂ ਉਹ ਕਰ ਹੀ ਨਹੀਂ ਸਕਦੇ। ਮੈਂ ਕਮਰੇ ਤੋਂ ਬਾਹਰ ਨਿਕਲ ਆਈ ਅਤੇ ਦਰਵਾਜ਼ਾ ਜ਼ੋਰ ਦੇ ਨਾਲ ਬੰਦ ਕੀਤਾ ਸੀ। ਅਗਲੇ ਦਿਨ ਜਿਵੇਂ ਹੀ ਆਕਾਸ਼ ਦਫ਼ਤਰ ਦੇ ਲਈ ਘਰੋਂ ਨਿਕਲਿਆ ਤਾਂ ਮੈਂ ਉਸਦੇ ਕਮਰੇ ਦੇ ਵਿੱਚ ਚਲੀ ਗਈ। ਮੈਂ ਸੁਨੈਨਾ ਦੀਆਂ ਸਾਰੀਆਂ ਤਸਵੀਰਾਂ ਅਲਮਾਰੀ ਵਿੱਚੋਂ ਕੱਢ ਕੇ ਆਪਣੇ ਕਮਰੇ ਵਿੱਚ ਲਿਆਈ ਅਤੇ ਉਹਨਾਂ ਨੂੰ ਲੁਕੋ ਕੇ ਰੱਖ ਦਿੱਤਾ। ਇਸ ਤਰ੍ਹਾਂ ਕਰਦੇ ਹੋਏ ਮੈਨੂੰ ਰੋਣਾ ਵੀ ਆ ਰਿਹਾ ਸੀ। ਮੈਨੂੰ ਰੋਂਦੇ ਹੋਏ ਦੇਖ ਕੇ ਸਮੀਰ ਕਹਿਣ ਲੱਗਿਆ ਕਿ ਮੰਮਾ, ਕਿਉਂ ਰੋ ਰਹੇ ਹੋ ਤੁਸੀਂ?
ਮੈਂ ਉਸ ਨੂੰ ਕੀ ਦੱਸਦੀ ਕਿ ਕਿਹੜਾ ਦੁੱਖ ਮੈਨੂੰ ਖਾ ਰਿਹਾ ਹੈ। ਉਹ ਨਹੀਂ ਜਾਣਦਾ ਸੀ ਕਿ ਮੈਂ ਉਸ ਦੀ ਸਕੀ ਮਾਂ ਨਹੀਂ ਹਾਂ ਅਤੇ ਉਸ ਦੀ ਸਗੀ ਮਾਂ ਸੁਨੈਨਾ ਸੀ। ਕਹਿਣ ਲੱਗਿਆ, ਮੰਮਾ, ਇਹ ਕਿਸ ਦੀਆਂ ਫੋਟੋਆਂ ਹਨ ਜੋ ਤੁਸੀਂ ਲੁਕੋਈਆਂ ਹਨ? ਮੈਂ ਕਿਹਾ, ਕਿਸੇ ਦੀਆਂ ਨਹੀਂ। ਮੈਨੂੰ ਪਤਾ ਸੀ ਕਿ ਮੇਰੀ ਇਸ ਹਰਕਤ ਤੇ ਆਕਾਸ਼ ਨੂੰ ਬਹੁਤ ਗੁੱਸਾ ਆਵੇਗਾ ਅਤੇ ਉਹ ਮੈਨੂੰ ਝਿੜਕੇਗਾ, ਪਤਾ ਨਹੀਂ ਕਿਸ ਤਰ੍ਹਾਂ ਦਾ ਵਿਵਹਾਰ ਮੇਰੇ ਨਾਲ ਕਰੇਗਾ। ਪਰ ਮੈਂ ਥੱਕ ਚੁੱਕੀ ਸੀ। ਮੈਂ ਆਪਣੀ ਭੈਣ ਦੇ ਲਈ ਖੁਦ ਤਾਂ ਹੰਝੂ ਬਹਾ ਸਕਦੀ ਸੀ, ਪਰ ਆਪਣੇ ਪਤੀ ਨੂੰ ਉਸ ਦੇ ਲਈ ਤੜਫਦਾ ਹੋਇਆ ਨਹੀਂ ਦੇਖ ਸਕਦੀ ਸੀ। ਬਹੁਤ ਚਾਹਿਆ ਕਿ ਆਪਣੇ ਦਿਲ ਨੂੰ ਪੱਥਰ ਬਣਾ ਲਵਾਂ, ਪਰ ਇਹ ਸੰਭਵ ਨਹੀਂ ਸੀ, ਕਿਉਂ ਮੈਂ ਵੀ ਤਾਂ ਦਿਲੋਂ ਆਕਾਸ਼ ਨੂੰ ਚਾਹੁਣ ਲੱਗੀ ਸੀ। ਮੇਰਾ ਦਿਲ ਚਾਹੁੰਦਾ ਸੀ ਕਿ ਆਕਾਸ਼ ਸਿਰਫ ਮੇਰੇ ਨਾਲ ਪਿਆਰ ਕਰੇ, ਸੁਨੈਨਾ ਦੇ ਨਾਲ ਨਹੀਂ। ਆਕਾਸ਼ ਜਦੋਂ ਘਰ ਆਇਆ ਤਾਂ ਅੱਜ ਉਸ ਦਾ ਮੂਡ ਕਾਫੀ ਚੰਗਾ ਸੀ। ਉਹ ਹੱਸਦਾ ਹੋਇਆ ਘਰ ਦੇ ਵਿੱਚ ਦਾਖਲ ਹੋਇਆ ਸੀ। ਮੈਂ ਸਾਹਮਣੇ ਹੀ ਬੈਠੀ ਹੋਈ ਸੀ। ਇੱਕ ਪਲ ਦੇ ਲਈ ਮੇਰਾ ਦਿਲ ਬਹੁਤ ਬੁਰੇ ਤਰੀਕੇ ਨਾਲ ਧੜਕਿਆ ਸੀ। ਪਤਾ ਨਹੀਂ ਹੁਣ ਥੋੜ੍ਹੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਸੀ। ਅੰਦਰ ਦਾਖਲ ਹੁੰਦੇ ਹੀ ਉਹ ਆਪਣਾ ਬੈਗ ਇੱਕ ਪਾਸੇ ਸਿੱਟ ਕੇ ਟਾਈ ਖੋਲ੍ਹ ਕੇ ਮੇਰੇ ਨਾਲ ਹੀ ਸੋਫੇ ਤੇ ਬੈਠ ਗਿਆ। ਮੇਰੇ ਮੋਢੇ ਤੇ ਆਪਣੀ ਬਾਂਹ ਰੱਖਦੇ ਹੋਏ ਇੱਕ ਡੂੰਘਾ ਸਾਹ ਲੈ ਕੇ ਬੋਲਿਆ, ਅੱਜ ਮੌਸਮ ਬਹੁਤ ਹੀ ਵਧੀਆ ਹੈ, ਦਿਲ ਕਰ ਰਿਹਾ ਹੈ ਕਿ ਆਪਣੀ ਪਤਨੀ ਦੇ ਨਾਲ ਕਿਤੇ ਘੁੰਮਣ ਦੇ ਲਈ ਜਾਇਆ ਜਾਵੇ। ਮੇਰੇ ਨਾਲ ਚੱਲੋ, ਅਸੀਂ ਕਿਤੇ ਬਾਹਰ ਘੁੰਮਣ ਦੇ ਲਈ ਚੱਲਦੇ ਹਾਂ। ਸਮੀਰ ਤਾਂ ਉਸੇ ਸਮੇਂ ਹੀ ਖੁਸ਼ ਹੋ ਗਿਆ ਸੀ। ਕਹਿਣ ਲੱਗਿਆ ਕਿ ਹਾਂ, ਅਸੀਂ ਅੱਜ ਬਾਹਰ ਘੁੰਮਣ ਦੇ ਲਈ ਜਾਵਾਂਗੇ। ਪਰ ਮੈਂ ਬਿਲਕੁਲ ਚੁੱਪ ਬੈਠੀ ਸੀ। ਮੇਰੇ ਕੋਲੇ ਕੁਝ ਕਹਿਣ ਦੇ ਲਈ ਬਚਿਆ ਹੀ ਨਹੀਂ ਸੀ। ਪਰ ਕੁਝ ਸਮੇਂ ਬਾਅਦ ਜਦੋਂ ਆਕਾਸ਼ ਕੱਪੜੇ ਚੇਂਜ ਕਰਨ ਦੇ ਲਈ ਆਪਣੇ ਕਮਰੇ ਦੇ ਵਿੱਚ ਗਿਆ ਤਾਂ ਉਸਦੇ ਚੀਕਣ ਦੀ ਆਵਾਜ਼ ਮੈਨੂੰ ਸੁਣਾਈ ਦਿੱਤੀ ਸੀ। ਉਹ ਗੁੱਸੇ ਨਾਲ ਬਾਹਰ ਆਇਆ ਸੀ। ਕਹਿਣ ਲੱਗਿਆ ਕਿ ਸੁਨੈਨਾ ਦੀਆਂ ਫੋਟੋਆਂ ਕਿੱਥੇ ਹਨ? ਅਲਮਾਰੀ ਵਿੱਚ ਹੀ ਰੱਖੀਆਂ ਸਨ ਮੈਂ, ਪਰ ਹੁਣ ਕੋਈ ਵੀ ਤਸਵੀਰ ਅਲਮਾਰੀ ਦੇ ਵਿੱਚ ਮੌਜੂਦ ਨਹੀਂ ਹੈ। ਸਮੀਰ ਨੂੰ ਮੈਂ ਇਸ਼ਾਰਾ ਕਰ ਦਿੱਤਾ ਸੀ ਚੁੱਪ ਰਹਿਣ ਦਾ। ਉਹ ਇੱਕ ਪਾਸੇ ਚੁੱਪ ਬੈਠਾ ਹੋਇਆ ਸੀ। ਆਕਾਸ਼ ਮੇਰੇ ਸਾਹਮਣੇ ਆ ਕੇ ਖੜਾ ਹੋ ਗਿਆ। ਕਹਿਣ ਲੱਗਿਆ ਕਿ ਇਸ ਘਰ ਦੇ ਵਿੱਚ ਤੁਸੀਂ ਹੁੰਦੇ ਹੋ ਨਾ ਸਾਰਾ ਦਿਨ, ਕੀ ਕੀਤਾ ਹੈ ਤੁਸੀਂ ਮੇਰੀ ਸੁਨੈਨਾ ਦੀਆਂ ਤਸਵੀਰਾਂ ਨਾਲ? ਉਹ ਮੈਨੂੰ ਬਾਂਹ ਤੋਂ ਫੜ ਕੇ ਝੰਜੋੜਨ ਲੱਗਿਆ ਸੀ। ਮੈਂ ਕਿਹਾ, ਤੁਹਾਡੀ ਸੁਨੈਨਾ ਹੈ, ਤੁਹਾਨੂੰ ਪਤਾ ਹੋਵੇਗਾ, ਅਤੇ ਮੈਨੂੰ ਇਹਨਾਂ ਸਾਰੀਆਂ ਗੱਲਾਂ ਤੋਂ ਦੂਰ ਹੀ ਰੱਖੋ। ਤੁਸੀਂ ਖੁਦ ਹੀ ਸੁਨੈਨਾ ਦੀਆਂ ਫੋਟੋਆਂ ਨੂੰ ਚੁੰਮ ਰਹੇ ਸੀ, ਮੈਨੂੰ ਕੀ ਪਤਾ ਸੀ ਤੁਸੀਂ ਹੀ ਕਿਤੇ ਰੱਖ ਦਿੱਤੀਆਂ ਹੋਣਗੀਆਂ। ਮੈਂ ਉਸ ਤੋਂ ਨਜ਼ਰਾਂ ਚੁਰਾ ਰਹੀ ਸੀ। ਪਹਿਲਾਂ ਮੈਂ ਆਕਾਸ਼ ਨੂੰ ਕਦੇ ਵੀ ਇੰਨੇ ਗੁੱਸੇ ਦੇ ਵਿੱਚ ਨਹੀਂ ਦੇਖਿਆ ਸੀ, ਪਰ ਅਗਲੇ ਹੀ ਪਲ ਉਹ ਇੱਕਦਮ ਤੋਂ ਸ਼ਾਂਤ ਹੋ ਗਿਆ ਸੀ ਅਤੇ ਕਮਰੇ ਦੇ ਵਿੱਚ ਚਲਾ ਗਿਆ। ਮੈਨੂੰ ਲੱਗਿਆ ਕਿ ਸ਼ਾਇਦ ਅੱਜ ਤਾਂ ਉਸ ਨੇ ਮੈਨੂੰ ਥੱਪੜ ਮਾਰ ਹੀ ਦੇਣਾ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ ਸੀ। ਸ਼ਾਇਦ ਆਕਾਸ਼ ਨੂੰ ਬੁਰਾ ਲੱਗਿਆ ਸੀ, ਉਸ ਨੂੰ ਦੁੱਖ ਹੋਇਆ ਸੀ, ਪਰ ਮੈਂ ਵੀ ਕੀ ਕਰਦੀ? ਮੈਂ ਆਪਣੇ ਦਿਲ ਨੂੰ ਸਮਝਾ ਵੀ ਨਹੀਂ ਸਕਦੀ ਸੀ। ਇਸ ਕਰਕੇ ਸੋਚਿਆ ਕਿ ਜੇ ਉਹ ਇਸ ਤਰ੍ਹਾਂ ਹੀ ਚਾਹੁੰਦਾ ਹੈ ਤਾਂ ਮੈਨੂੰ ਵੀ ਇਸ ਤਰ੍ਹਾਂ ਹੀ ਖੁਸ਼ ਰਹਿਣਾ ਚਾਹੀਦਾ ਹੈ। ਇੰਨੇ ਸਾਲਾਂ ਤੋਂ ਮੈਂ ਇਸ ਤਰ੍ਹਾਂ ਹੀ ਰਹਿ ਰਹੀ ਸੀ। ਵੈਸੇ ਵੀ ਆਕਾਸ਼ ਦੇ ਦਿਲ ਦੇ ਵਿੱਚ ਚਾਹੇ ਸੁਨੈਨਾ ਹੋਵੇ ਜਾਂ ਕੋਈ ਹੋਰ, ਮੈਨੂੰ ਇਹਨਾਂ ਗੱਲਾਂ ਤੋਂ ਫਰਕ ਪੈਣਾ ਹੀ ਨਹੀਂ ਚਾਹੀਦਾ। ਅਗਲੇ ਦਿਨ ਮੈਂ ਘਰ ਦੇ ਕੰਮਾਂ ਦੇ ਵਿੱਚ ਲੱਗ ਚੁੱਕੀ ਸੀ। ਦੁਬਾਰਾ ਆਕਾਸ਼ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ।
ਅੱਜ ਉਹ ਨਾਸ਼ਤਾ ਕੀਤੇ ਬਿਨਾਂ ਹੀ ਘਰੋਂ ਚਲਾ ਗਿਆ ਸੀ। ਸ਼ਾਮ ਨੂੰ ਜਦੋਂ ਉਹ ਘਰ ਵਾਪਸ ਆਇਆ ਤਾਂ ਉਸਦੇ ਹੱਥ ਦੇ ਵਿੱਚ ਇੱਕ ਬਹੁਤ ਵੱਡਾ ਫਰੇਮ ਸੀ। ਇੰਨਾ ਵੱਡਾ ਫਰੇਮ ਦੇਖ ਕੇ ਮੈਂ ਹੈਰਾਨ ਹੋ ਗਈ ਸੀ। ਸਮੀਰ ਵਾਰ-ਵਾਰ ਪੁੱਛਣ ਲੱਗਿਆ ਕਿ ਪਾਪਾ, ਇਸ ਦੇ ਵਿੱਚ ਕੀ ਹੈ? ਉਹ ਵਾਰ-ਵਾਰ ਪੁੱਛ ਰਿਹਾ ਸੀ ਤਾਂ ਉਹ ਮੁਸਕਰਾ ਕੇ ਕਹਿਣ ਲੱਗਿਆ ਕਿ ਦੇਖੋ, ਮੈਂ ਆਪਣੇ ਬੇਟੇ ਲਈ ਕੀ ਲੈ ਕੇ ਆਇਆ। ਮੈਂ ਬਹੁਤ ਹੈਰਾਨੀ ਨਾਲ ਉਸ ਫਰੇਮ ਨੂੰ ਦੇਖ ਰਹੀ ਸੀ ਜਿਸ ਨੂੰ ਉਹ ਖੋਲ੍ਹ ਕੇ ਸਾਹਮਣੇ ਲਗਾ ਚੁੱਕਿਆ ਸੀ। ਜਿਵੇਂ-ਜਿਵੇਂ ਕਾਗਜ਼ ਨੂੰ ਉਹ ਉਤਾਰ ਰਿਹਾ ਸੀ, ਮੇਰੀ ਧੜਕਣ ਤਾਂ ਰੁਕ ਹੀ ਗਈ ਸੀ, ਕਿਉਂਕਿ ਉਸ ਦੇ ਵਿੱਚ ਤਾਂ ਸੁਨੈਨਾ ਦੀ ਤਸਵੀਰ ਸੀ। ਮੇਰੇ ਦਿਲ ਵਿੱਚ ਤਾਂ ਜਿਵੇਂ ਅੱਗ ਲੱਗ ਗਈ ਸੀ ਸੁਨੈਨਾ ਦੀ ਇੰਨੀ ਵੱਡੀ ਤਸਵੀਰ ਦੇਖ ਕੇ, ਜਿਸ ਨੂੰ ਉਹ ਆਪਣੇ ਕਮਰੇ ਦੇ ਵਿੱਚ ਬੈੱਡ ਦੇ ਸਾਹਮਣੇ ਲਗਾ ਚੁੱਕਿਆ ਸੀ। ਕਹਿਣ ਲੱਗਿਆ ਕਿ ਹੁਣ ਮੇਰੀ ਸੁਨੈਨਾ ਹਮੇਸ਼ਾ ਮੇਰੀਆਂ ਅੱਖਾਂ ਦੇ ਸਾਹਮਣੇ ਰਹੇਗੀ। ਮੇਰਾ ਜੀ ਚਾਹਿਆ ਕਿ ਹੁਣ ਹੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ। ਹੁਣ ਤਾਂ ਮੇਰੇ ਸਬਰ ਦੀ ਹੱਦ ਹੋ ਚੁੱਕੀ ਸੀ। ਆਖਰਕਾਰ ਆਕਾਸ਼ ਚਾਹੁੰਦਾ ਕੀ ਸੀ? ਇੱਕ ਪਾਸੇ ਮੇਰੇ ਨਾਲ ਪਿਆਰ ਦਾ ਇਜ਼ਹਾਰ ਕਰਦਾ ਸੀ ਅਤੇ ਦੂਜੇ ਪਾਸੇ ਸੁਨੈਨਾ ਨੂੰ ਵੀ ਆਪਣੇ ਦਿਲ ਚੋਂ ਕੱਢ ਨਹੀਂ ਸਕਿਆ ਸੀ। ਸੁਨੈਨਾ ਮਰ ਚੁੱਕੀ ਸੀ, ਕਿੰਨੇ ਸਾਲ ਗੁਜ਼ਰ ਗਏ ਸਨ, ਜਦੋਂ ਕਿ ਮੈਂ ਜਿਉਂਦੀ ਸੀ, ਜਿਸ ਨੂੰ ਪਲ-ਪਲ ਆਕਾਸ਼ ਮਾਰ ਰਿਹਾ ਸੀ। ਮੈਂ ਅਗਲੇ ਹੀ ਪਲ ਆਕਾਸ਼ ਦੇ ਕੋਲ ਆਈ, ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਵੱਲ ਕੀਤਾ ਸੀ। ਫਿਰ ਇਸ ਤਰ੍ਹਾਂ ਕਰਨ ਤੇ ਉਹ ਮੈਨੂੰ ਕਹਿਣ ਲੱਗਿਆ ਕਿ ਕੀ ਹੋ ਗਿਆ, ਇੰਨੀ ਜਜ਼ਬਾਤੀ ਕਿਉਂ ਹੋ ਰਹੀ ਹੈ? ਦੇਖੋ, ਤੁਹਾਡੀ ਭੈਣ ਮੇਰੇ ਨਾਲ ਕਿੰਨੀ ਖੁਸ਼ ਲੱਗ ਰਹੀ ਹੈ ਫੋਟੋ ਵਿੱਚ। ਪਰ ਮੈਂ ਅਗਲੇ ਹੀ ਪਲ ਉਸਦੇ ਸਾਹਮਣੇ ਹੱਥ ਜੋੜ ਕੇ ਖੜੀ ਹੋ ਗਈ ਸੀ। ਮੈਂ ਕਿਹਾ, ਬਸ ਕਰੋ ਆਕਾਸ਼, ਸੁਨੈਨਾ ਹੁਣ ਮਰ ਚੁੱਕੀ ਹੈ ਅਤੇ ਤੁਸੀਂ ਅਜੇ ਤੱਕ ਉਸ ਦੇ ਖਿਆਲਾਂ ਦੇ ਵਿੱਚੋਂ ਨਹੀਂ ਨਿਕਲੇ ਹੋ। ਆਖਰਕਾਰ ਤੁਸੀਂ ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਹੇ ਹੋ? ਆਖਰਕਾਰ ਮੇਰਾ ਕਸੂਰ ਕੀ ਸੀ? ਸਿਰਫ ਇਹ ਕਿ ਮੈਂ ਸੁਨੈਨਾ ਦੀ ਭੈਣ ਹਾਂ, ਤੁਹਾਡੀ ਜ਼ਿੰਦਗੀ ਦੇ ਵਿੱਚ ਦੂਜੀ ਔਰਤ ਹਾਂ। ਮੈਨੂੰ ਜਲਨ ਹੁੰਦੀ ਹੈ ਜਦੋਂ ਤੁਸੀਂ ਮੇਰੀ ਮਰੀ ਹੋਈ ਭੈਣ ਦੇ ਨਾਲ ਮੁਹੱਬਤ ਭਰੀਆਂ ਗੱਲਾਂ ਕਰਦੇ ਹੋ। ਮੇਰਾ ਕੀ ਦੋਸ਼ ਹੈ? ਮੇਰੇ ਜਜ਼ਬਾਤਾਂ ਦਾ ਕੀ? ਸਭ ਕੁਝ ਤਾਂ ਸੁਨੈਨਾ ਦਾ ਹੀ ਹੈ, ਤੁਸੀਂ ਵੀ, ਸਮੀਰ ਵੀ ਅਤੇ ਇਹ ਘਰ ਵੀ। ਮੈਂ ਕਿਉਂ ਸੁਨੈਨਾ ਦੀਆਂ ਛੱਡੀਆਂ ਹੋਈਆਂ ਚੀਜ਼ਾਂ ਤੇ ਆਪਣਾ ਸਮਾਂ ਖਰਾਬ ਕਰ ਰਹੀ ਹਾਂ? ਜੇਕਰ ਤੁਸੀਂ ਇਹ ਸਭ ਕੁਝ ਹੀ ਕਰਨਾ ਸੀ ਤਾਂ ਮੇਰੇ ਨਾਲ ਵਿਆਹ ਹੀ ਕਿਉਂ ਕੀਤਾ? ਮੇਰੇ ਵੀ ਕੁਝ ਅਰਮਾਨ ਸਨ, ਮੇਰੇ ਵੀ ਕੁਝ ਜਜ਼ਬਾਤ ਹਨ, ਜਿਨ੍ਹਾਂ ਨੂੰ ਤੁਸੀਂ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ, ਪਰ ਤੁਹਾਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ ਕਿ ਮੈਂ ਕੀ ਚਾਹੁੰਦੀ ਹਾਂ। ਆਕਾਸ਼ ਬਸ ਧਿਆਨ ਨਾਲ ਮੈਨੂੰ ਹੀ ਦੇਖ ਰਿਹਾ ਸੀ। ਮੈਂ ਕਿੰਨੇ ਸਮੇਂ ਤੱਕ ਬੋਲਦੀ ਰਹੀ। ਮੈਂ ਕੋਸ਼ਿਸ਼ ਕਰ ਰਹੀ ਸੀ ਕਿ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਨਾ ਨਿਕਲਣ, ਪਰ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਕੇ ਮੇਰੀਆਂ ਗੱਲ੍ਹਾਂ ਤੇ ਆ ਗਏ ਸਨ। ਮੇਰੀ ਬੇਬਸੀ, ਮੇਰਾ ਪਿਆਰ, ਸਭ ਕੁਝ ਮੇਰੇ ਬੁੱਲ੍ਹਾਂ ਤੇ ਆ ਗਿਆ ਸੀ। ਉਸਦੇ ਚਿਹਰੇ ਤੇ ਇੱਕ ਮੁਸਕਰਾਹਟ ਸੀ। ਉਸਨੇ ਮੈਨੂੰ ਮੋਢਿਆਂ ਤੋਂ ਫੜਿਆ ਸੀ ਤੇ ਆਪਣੇ ਬੈੱਡ ਤੇ ਬਿਠਾ ਦਿੱਤਾ ਸੀ। ਉਹ ਮੇਰੇ ਸਾਹਮਣੇ ਹੀ ਬੈਠ ਗਿਆ। ਕਹਿਣ ਲੱਗਿਆ ਕਿ ਤੁਸੀਂ ਮੰਨ ਕਿਉਂ ਨਹੀਂ ਲੈਂਦੇ ਕਿ ਤੁਸੀਂ ਵੀ ਮੇਰੇ ਨਾਲ ਪਿਆਰ ਕਰਨ ਲੱਗੇ ਹੋ? ਇਹ ਉਹ ਸ਼ਬਦ ਸਨ ਜਿਨ੍ਹਾਂ ਨਾਲ ਮੇਰੇ ਸਰੀਰ ਦੇ ਵਿੱਚ ਕਰੰਟ ਦੌੜ ਗਿਆ ਸੀ। ਮੈਂ ਸਿਰ ਚੱਕ ਕੇ ਉਸਦੇ ਵੱਲ ਦੇਖਿਆ। ਮੈਂ ਕਿਹਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਮੈਨੂੰ ਤੁਹਾਡੇ ਨਾਲ ਕੋਈ ਪਿਆਰ ਨਹੀਂ ਹੈ, ਮੈਂ ਤਾਂ ਤੁਹਾਡੇ ਨਾਲ ਪਿਆਰ ਕਰ ਹੀ ਨਹੀਂ ਸਕਦਾ। ਅਗਲੇ ਹੀ ਪਲ ਉਹ ਮੁਸਕਰਾਇਆ ਸੀ, ਕਹਿਣ ਲੱਗਿਆ ਕਿ ਜੇਕਰ ਤੁਸੀਂ ਮੇਰੇ ਨਾਲ ਪਿਆਰ ਨਹੀਂ ਕਰਦੇ ਤਾਂ ਫਿਰ ਇਹ ਜਲਨ ਕਿਉਂ? ਜਦੋਂ ਵੀ ਮੈਂ ਸੁਨੈਨਾ ਦੇ ਨਾਲ ਗੱਲ ਕਰਦਾ ਹਾਂ, ਉਸ ਦੀ ਫੋਟੋ ਦੇਖਦਾ ਹਾਂ, ਉਸ ਦੀ ਫੋਟੋ ਚੁੰਮਦਾ ਹਾਂ, ਤਾਂ ਤੁਸੀਂ ਤੜਫ ਕਿਉਂ ਉੱਠਦੇ ਹੋ? ਮੈਂ ਇਹ ਵੀ ਜਾਣਦਾ ਹਾਂ ਕਿ ਤੁਸੀਂ ਹੀ ਸੁਨੈਨਾ ਦੀਆਂ ਤਸਵੀਰਾਂ ਨੂੰ ਲੁਕੋਇਆ ਹੈ ਤਾਂ ਕਿ ਮੈਂ ਉਸ ਤੋਂ ਦੂਰ ਰਵਾਂ। ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਮੈਂ ਸੁਨੈਨਾ ਨੂੰ ਯਾਦ ਕਰਦਾ ਹਾਂ, ਕਿਉਂਕਿ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ। ਹਾਂ, ਮੇਰੀਆਂ ਅੱਖਾਂ ਦੇ ਵਿੱਚ ਦੇਖੋ। ਉਹ ਮੇਰੇ ਸਾਹਮਣੇ ਗੋਡਿਆਂ ਭਰ ਬੈਠਾ ਤੇ ਕਹਿਣ ਲੱਗਿਆ, ਮੈਂ ਤੁਹਾਡੀਆਂ ਅੱਖਾਂ ਦੇ ਵਿੱਚ ਦੇਖਣਾ ਚਾਹੁੰਦਾ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸੁਨੈਨਾ ਦੀਆਂ ਅੱਖਾਂ ਦੇ ਵਿੱਚ ਦੇਖਿਆ ਕਰਦਾ ਸੀ। ਆਕਾਸ਼ ਨੇ ਫਿਰ ਤੋਂ ਗਲਤੀ ਕਰ ਦਿੱਤੀ ਸੀ ਸੁਨੈਨਾ ਦਾ ਨਾਂ ਲੈ ਕੇ। ਮੇਰੇ ਸਰੀਰ ਦੇ ਵਿੱਚ ਫਿਰ ਤੋਂ ਅੱਗ ਲੱਗ ਚੁੱਕੀ ਸੀ। ਮੈਂ ਕਿਹਾ, ਬਸ ਕਰੋ ਆਕਾਸ਼, ਮੇਰੇ ਸਾਹਮਣੇ ਸੁਨੈਨਾ ਦਾ ਨਾਮ ਲੈਣਾ ਬੰਦ ਕਰੋ। ਮਰ ਚੁੱਕੀ ਹੈ ਸੁਨੈਨਾ ਅਤੇ ਮੈਂ ਪਤਨੀ ਹਾਂ ਤੁਹਾਡੀ। ਸੁਨੈਨਾ ਕੁਝ ਵੀ ਨਹੀਂ ਲੱਗਦੀ ਤੁਹਾਡੀ, ਸਮਝੇ ਤੁਸੀਂ? ਗੁੱਸੇ ਦੇ ਵਿੱਚ ਮੈਂ ਉਹ ਕੁਝ ਬੋਲ ਚੁੱਕੀ ਸੀ ਜੋ ਮੈਨੂੰ ਬੋਲਣਾ ਨਹੀਂ ਚਾਹੀਦਾ ਸੀ ਅਤੇ ਜੋ ਮੈਂ ਬੋਲਣਾ ਨਹੀਂ ਚਾਹੁੰਦੀ ਸੀ। ਉਹ ਕਿੰਨੇ ਸਮੇਂ ਤੱਕ ਮੈਨੂੰ ਦੇਖਦਾ ਰਿਹਾ ਸੀ। ਕਹਿਣ ਲੱਗਿਆ ਕਿ ਜੇਕਰ ਪਿਆਰ ਨਹੀਂ ਹੈ ਤਾਂ ਫਿਰ ਕੀ ਹੈ ਇਹ? ਇੱਕ ਔਰਤ ਦੂਜੀ ਔਰਤ ਤੋਂ ਉਸ ਸਮੇਂ ਹੀ ਜਲਨ ਕਰਦੀ ਹੈ ਜਦੋਂ ਉਹ ਦੇਖਦੀ ਹੈ ਕਿ ਉਸਦਾ ਪਤੀ ਦੂਜੀ ਔਰਤ ਦੇ ਵਿੱਚ ਦਿਲਚਸਪੀ ਲੈ ਰਿਹਾ ਹੈ। ਤੁਸੀਂ ਆਖਰ ਆਪਣੇ ਇਹਨਾਂ ਜਜ਼ਬਾਤਾਂ ਨੂੰ ਕੀ ਨਾਮ ਦਿਓਗੇ? ਮੈਂ ਮੰਨਦਾ ਹਾਂ ਕਿ ਮੈਂ ਗਲਤੀ ਕੀਤੀ ਹੈ। ਮੈਂ ਇੱਕ ਲੰਬੇ ਸਮੇਂ ਤੱਕ ਤੁਹਾਡੇ ਨਾਲ ਬਹੁਤ ਬੁਰਾ ਵਿਵਹਾਰ ਰੱਖਿਆ, ਪਰ ਤੁਸੀਂ ਵੀ ਤਾਂ ਮੈਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਮੈਨੂੰ ਇਹ ਨਹੀਂ ਦੱਸਿਆ ਕਿ ਤੁਸੀਂ ਮੇਰੀ ਪਤਨੀ ਹੋ ਅਤੇ ਮੇਰੇ ਤੇ ਕਦੇ ਵੀ ਆਪਣਾ ਹੱਕ ਨਹੀਂ ਜਤਾਇਆ। ਉਹ ਸਭ ਕੁਝ ਨਹੀਂ ਕੀਤਾ ਜੋ ਮੈਂ ਚਾਹੁੰਦਾ ਸੀ। ਉਹ ਮੇਰਾ ਹੱਥ ਫੜ ਕੇ ਮੇਰੇ ਨਾਲ ਗੱਲ ਕਰ ਰਿਹਾ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਸਨ। ਅੱਜ ਮੈਂ ਹੰਝੂ ਸਾਫ਼ ਨਹੀਂ ਕੀਤੇ ਸਨ, ਬਲਕਿ ਉਹਨਾਂ ਨੂੰ ਵਹਿਣ ਦਿੱਤਾ ਸੀ। ਅੱਜ ਮੈਂ ਆਪਣੇ ਸਾਰੇ ਗੁੱਸੇ ਨੂੰ ਇੱਕ ਪਾਸੇ ਰੱਖ ਦਿੱਤਾ ਸੀ। ਮੈਂ ਕਿਹਾ ਕਿ ਭਲਾ ਹੀ ਤੁਸੀਂ ਸੁਨੈਨਾ ਦੇ ਪਤੀ ਸੀ, ਪਰ ਤੁਹਾਡਾ ਮੇਰੇ ਨਾਲ ਵਿਆਹ ਹੋਇਆ। ਮੈਂ ਜਿਵੇਂ ਤਿਵੇਂ ਆਪਣੇ ਦਿਲ ਤੇ ਪੱਥਰ ਰੱਖ ਕੇ ਇਸ ਗੱਲ ਨੂੰ ਸਵੀਕਾਰ ਕੀਤਾ ਸੀ ਕਿ ਮੇਰੀ ਹੁਣ ਸਾਰੀ ਜ਼ਿੰਦਗੀ ਤੁਹਾਡੇ ਨਾਲ ਬੀਤਣ ਵਾਲੀ ਹੈ। ਸਮੀਰ ਨੂੰ ਤਾਂ ਮੈਂ ਸ਼ੁਰੂ ਤੋਂ ਹੀ ਆਪਣਾ ਬੱਚਾ ਹੀ ਸਮਝਿਆ ਸੀ ਅਤੇ ਤੁਹਾਨੂੰ ਵੀ ਆਪਣਾ ਪਤੀ ਬਣਾਉਣਾ ਚਾਹੁੰਦੀ ਸੀ। ਮੈਂ ਜਾਣਦੀ ਸੀ ਕਿ ਤੁਹਾਡੇ ਦਿਲ ਦੇ ਵਿੱਚੋਂ ਸੁਨੈਨਾ ਨੂੰ ਕੱਢਣਾ ਆਸਾਨ ਨਹੀਂ ਹੋਵੇਗਾ, ਪਰ ਇਸ ਦੇ ਬਾਵਜੂਦ ਮੈਂ ਜਦੋਂ ਵੀ ਤਿਆਰ ਹੁੰਦੀ, ਚੂੜੀਆਂ ਪਾਉਂਦੀ ਤਾਂ ਤੁਸੀਂ ਮੇਰੇ ਨਾਲ ਬਹੁਤ ਬੁਰਾ ਸਲੂਕ ਕਰਦੇ ਸੀ। ਕਿ ਤੁਸੀਂ ਇੰਨੀ ਜਲਦੀ ਉਹ ਸਾਰੀਆਂ ਗੱਲਾਂ ਭੁੱਲ ਗਏ? ਤੁਸੀਂ ਮੈਨੂੰ ਕਿਹਾ ਸੀ ਕਿ ਤੂੰ ਤਿਆਰ ਨਾ ਹੋਇਆ ਕਰ, ਮੈਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੀ ਹੈ। ਮੇਰੇ ਦਿਲ ਦੇ ਵਿੱਚ ਸਿਰਫ ਸੁਨੈਨਾ ਹੈ। ਉਸ ਤੋਂ ਬਾਅਦ ਹੀ ਮੈਂ ਆਪਣੇ ਸਾਰੇ ਸ਼ੌਂਕ ਖਤਮ ਕਰ ਦਿੱਤੇ ਸਨ। ਕਹਿਣ ਲੱਗਿਆ, ਮੈਂ ਤਾਂ ਇੱਕ ਹੀ ਵਾਰ ਗੁੱਸੇ ਦੇ ਵਿੱਚ ਕਿਹਾ ਸੀ, ਪਰ ਉਸ ਤੋਂ ਬਾਅਦ ਤੁਸੀਂ ਆਪਣੀ ਹਾਲਤ ਕੰਮ ਵਾਲੀ ਨੌਕਰਾਣੀ ਦੀ ਤਰ੍ਹਾਂ ਬਣਾ ਲਈ ਸੀ। ਆਪਣੇ ਆਪ ਹੀ ਮੇਰੇ ਤੋਂ ਦੂਰੀ ਬਣਾ ਲਈ ਸੀ। ਤੂੰ ਪਤਨੀ ਸੀ ਮੇਰੀ, ਸਜਣਾ ਸੰਵਰਨਾ ਤੁਹਾਡਾ ਹੱਕ ਸੀ। ਤੁਸੀਂ ਮੇਰੇ ਨਾਲ ਇਸ ਗੱਲ ਤੇ ਲੜ ਸਕਦੇ ਸੀ, ਝਗੜ ਸਕਦੇ ਸੀ, ਤੁਸੀਂ ਆਪਣਾ ਹੱਕ ਮੇਰੇ ਤੇ ਜਤਾ ਸਕਦੇ ਸੀ। ਸਮੀਰ ਨੇ ਵੀ ਤਾਂ ਤੁਹਾਨੂੰ ਕਿੰਨਾ ਤੰਗ ਕੀਤਾ ਸੀ, ਸਿਰਫ ਕੁਝ ਹੀ ਘੰਟਿਆਂ ਦਾ ਸੀ ਜਦੋਂ ਉਹ ਤੁਹਾਡੀ ਗੋਦੀ ਵਿੱਚ ਆਇਆ ਸੀ, ਤੁਹਾਡੇ ਨਾਲ ਲੜਦਾ ਵੀ ਸੀ, ਤੁਹਾਡੇ ਨਾਲ ਜਿੱਦ ਵੀ ਕਰਦਾ ਸੀ, ਜਿੰਨਾ ਹੋ ਸਕਦਾ ਸੀ ਉਸਨੇ ਤੁਹਾਨੂੰ ਤੰਗ ਕੀਤਾ ਸੀ, ਪਰ ਫਿਰ ਵੀ ਤੁਹਾਡੇ ਦਿਲ ਦੇ ਵਿੱਚ ਉਸ ਦੇ ਲਈ ਪਿਆਰ ਸੀ, ਆਪਣਾਪਣ ਸੀ। ਉਸ ਦੀ ਇੱਕ ਆਵਾਜ਼ ਤੇ ਹੀ ਤੁਸੀਂ ਉਸ ਦੇ ਕੋਲ ਭੱਜੇ ਜਾਂਦੇ ਸੀ। ਪਰ ਜੇਕਰ ਮੈਂ ਤੁਹਾਡੇ ਵੱਲ ਕਦਮ ਨਹੀਂ ਵਧਾਏ ਤਾਂ ਮੇਰੀ ਗਲਤੀ ਹੈ, ਪਰ ਪਿੱਛੇ ਤਾਂ ਤੁਸੀਂ ਵੀ ਹੋ ਚੁੱਕੇ ਸੀ। ਉਹ ਮੇਰੇ ਨਾਲ ਗੱਲਾਂ ਕਰ ਰਿਹਾ ਸੀ। ਮੈਂ ਦਿਲ ਹੀ ਦਿਲ ਸੋਚ ਰਹੀ ਸੀ ਕਿ ਗਲਤੀ ਸਿਰਫ ਮੇਰੀ ਜਾਂ ਉਸ ਦੀ ਨਹੀਂ ਸੀ, ਸਾਡੀ ਦੋਨਾਂ ਦੀ ਸੀ। ਅਸੀਂ ਦੋਨਾਂ ਨੇ ਹੀ ਇੱਕ ਦੂਜੇ ਨੂੰ ਸਮਾਂ ਨਹੀਂ ਦਿੱਤਾ ਸੀ। ਬਸ ਇਹੀ ਲਕੀਰ ਦੇ ਫਕੀਰ ਬਣ ਚੁੱਕੇ ਸੀ। ਦਿਮਾਗ ਦੇ ਵਿੱਚ ਸਿਰਫ ਇਹੀ ਗੱਲ ਸੀ ਕਿ ਆਕਾਸ਼ ਸਿਰਫ ਸੁਨੈਨਾ ਦਾ ਹੈ, ਮੇਰਾ ਉਸ ਦੇ ਨਾਲ ਕੋਈ ਸੰਬੰਧ ਨਹੀਂ ਹੈ। ਅਸੀਂ ਬਹੁਤ ਸਮੇਂ ਤੱਕ ਇੱਕ ਦੂਜੇ ਦੇ ਨਾਲ ਗਿਲੇ ਸ਼ਿਕਵੇ ਕਰਦੇ ਰਹੇ। ਇਹ ਰਾਤ ਸਾਡੀ ਜ਼ਿੰਦਗੀ ਦੀ ਹਸੀਨ ਰਾਤ। ਮੇਰੇ ਵਹਿੰਦੇ ਹੋਏ ਹੰਝੂਆਂ ਨੂੰ ਆਕਾਸ਼ ਆਪਣੇ ਹੱਥਾਂ ਦੇ ਨਾਲ ਸਾਫ਼ ਕਰ ਰਿਹਾ ਸੀ ਅਤੇ ਇਸ ਵਾਰ ਮੈਂ ਉਸਦੇ ਹੱਥਾਂ ਨੂੰ ਝਟਕਿਆ ਨਹੀਂ ਸੀ। ਮੈਂ ਇਸ ਗੱਲ ਨੂੰ ਸਵੀਕਾਰ ਕਰ ਲਿਆ ਸੀ ਕਿ ਹਾਂ ਆਕਾਸ਼, ਮੈਨੂੰ ਤੁਹਾਡੇ ਨਾਲ ਪਿਆਰ ਹੈ ਅਤੇ ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ। ਆਕਾਸ਼ ਵੀ ਕਹਿਣ ਲੱਗਿਆ ਕਿ ਨੰਦਨੀ, ਮੈਂ ਸਿਰਫ ਤੇ ਸਿਰਫ ਤੁਹਾਨੂੰ ਪਿਆਰ ਕਰਨ ਲੱਗਿਆ ਹਾਂ। ਮੈਂ ਮੰਨਦਾ ਹਾਂ ਕਿ ਮੈਂ ਸੁਨੈਨਾ ਦੇ ਨਾਲ ਵੀ ਪਿਆਰ ਕੀਤਾ ਸੀ, ਪਰ ਸੁਨੈਨਾ ਮੇਰੇ ਨਾਲ ਬਹੁਤ ਘੱਟ ਰਹੀ ਸੀ। ਉਹ ਮੇਰਾ ਅਤੀਤ ਸੀ। ਹੁਣ ਤੁਸੀਂ ਮੇਰੇ ਦਿਲ ਦੇ ਵਿੱਚ ਆਪਣਾ ਘਰ ਬਣਾ ਚੁੱਕੇ ਹੋ ਅਤੇ ਮੈਂ ਤਾਂ ਤੁਹਾਡੇ ਜਜ਼ਬਾਤਾਂ ਨੂੰ ਭੜਕਾਉਣ ਦੇ ਲਈ ਹੀ ਸੁਨੈਨਾ ਦਾ ਨਾਮ ਲਿਆ ਕਰਦਾ ਸੀ, ਤਾਂ ਕਿ ਤੁਹਾਡਾ ਪਿਆਰ, ਤੁਹਾਡੇ ਜਜ਼ਬਾਤ ਉੱਭਰ ਕੇ ਸਾਹਮਣੇ ਆ ਜਾਣ ਅਤੇ ਮੈਂ ਜਾਣ ਸਕਾਂ ਕਿ ਤੁਹਾਡੇ ਦਿਲ ਦੇ ਵਿੱਚ ਮੇਰੇ ਲਈ ਕੀ ਹੈ। ਅਤੇ ਦੇਖੋ, ਮੈਂ ਕਾਮਯਾਬ ਹੋ ਗਿਆ। ਮੈਂ ਤੁਹਾਨੂੰ ਆਪਣੇ ਪਿਆਰ ਦੇ ਵਿੱਚ ਪਿਘਲਾ ਲਿਆ ਹੈ। ਅਸੀਂ ਇਹ ਗੱਲਾਂ ਹੀ ਕਰ ਰਹੇ ਸੀ ਜਦੋਂ ਅਗਲੇ ਹੀ ਪਲ ਦਰਵਾਜ਼ਾ ਖੁੱਲ੍ਹਿਆ ਸੀ। ਸਮੀਰ ਅੰਦਰ ਦਾਖਲ ਹੋ ਗਿਆ ਸੀ। ਅੱਖਾਂ ਦੇ ਵਿੱਚ ਨੀਂਦ ਸੀ। ਕਹਿਣ ਲੱਗਿਆ, ਮਾਂ, ਮੈਨੂੰ ਨੀਂਦ ਆਈ ਹੈ, ਤੁਸੀਂ ਜਲਦੀ ਚਲੋ ਨਾ। ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦੀ, ਆਕਾਸ਼ ਕਹਿਣ ਲੱਗਿਆ ਕਿ ਬੇਟਾ, ਤੁਸੀਂ ਅੱਜ ਇਕੱਲੇ ਹੀ ਸੌਂ ਜਾਓ। ਮੈਂ ਤੇ ਤੁਹਾਡੀ ਮੰਮਾ ਇੱਕ ਛੋਟੀ ਜਿਹੀ ਭੈਣ ਨੂੰ ਇਸ ਦੁਨੀਆ ਦੇ ਵਿੱਚ ਲਿਆਉਣ ਦੇ ਬਾਰੇ ਸੋਚ ਰਹੇ ਹਾਂ। ਇਹ ਗੱਲ ਆਕਾਸ਼ ਨੇ ਮੇਰੇ ਨਾਲ ਸ਼ਰਾਰਤ ਕਰਦੇ ਹੋਏ ਕਹੀ ਸੀ, ਜਦੋਂ ਕਿ ਸਮੀਰ ਤਾਂ ਖੁਸ਼ ਹੋ ਗਿਆ ਸੀ। ਕਹਿਣ ਲੱਗਿਆ, ਪਾਪਾ, ਮੈਨੂੰ ਇੱਕ ਨਹੀਂ ਦੋ ਦੋ ਭੈਣਾਂ ਚਾਹੀਦੀਆਂ ਹਨ। ਮੈਂ ਤਾਂ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਗਈ ਸੀ। ਅਗਲੇ ਹੀ ਪਲ ਮੈਂ ਆਪਣਾ ਹੱਥ ਆਕਾਸ਼ ਤੋਂ ਛੁਡਵਾਇਆ ਅਤੇ ਉਸ ਨੂੰ ਝਿੜਕਦੇ ਹੋਏ ਕਿਹਾ ਕਿ ਚੁੱਪਚਾਪ ਸੌਂ ਜਾਓ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਬੱਚਾ ਹੈ ਉਹ। ਪਰ ਆਕਾਸ਼ ਦੀ ਹਾਸੀ ਕਮਰੇ ਵਿੱਚ ਗੂੰਜ ਰਹੀ ਸੀ। ਮੈਂ ਸਮੀਰ ਦਾ ਹੱਥ ਫੜਿਆ ਤੇ ਉਸ ਨੂੰ ਕਮਰੇ ਵਿੱਚ ਲੈ ਆਈ। ਮੈਂ ਉਸ ਨੂੰ ਸਵਾ ਚੁੱਕੀ ਸੀ। ਕੁਝ ਹੀ ਸਮੇਂ ਬਾਅਦ ਆਕਾਸ਼ ਦਾ ਮੈਸੇਜ ਮੇਰੇ ਫੋਨ ਤੇ ਆਇਆ ਸੀ। ਕਹਿਣ ਲੱਗਿਆ, ਨੰਦਨੀ, ਜਲਦੀ ਨਾਲ ਮੇਰੇ ਕੋਲ ਆਓ, ਮੇਰਾ ਪੈਰ ਬਾਥਰੂਮ ਦੇ ਵਿੱਚ ਤਿਲਕ ਗਿਆ ਹੈ ਤੇ ਮੇਰੇ ਪੈਰ ਦੇ ਵਿੱਚ ਸੱਟ ਲੱਗ ਗਈ ਹੈ। ਮੈਂ ਭੱਜਦੀ ਹੋਈ ਆਕਾਸ਼ ਦੇ ਕਮਰੇ ਦੇ ਵਿੱਚ ਗਈ ਸੀ, ਪਰ ਆਕਾਸ਼ ਤਾਂ ਆਰਾਮ ਦੇ ਨਾਲ ਬੈੱਡ ਉੱਤੇ ਬੈਠਾ ਆਪਣਾ ਪੈਰ ਹਿਲਾ ਰਿਹਾ ਸੀ। ਮੈਂ ਕਿਹਾ, ਆਕਾਸ਼, ਤੁਹਾਨੂੰ ਕਿੱਥੇ ਸੱਟ ਲੱਗੀ ਹੈ? ਮੈਂ ਉਸ ਦਾ ਪੈਰ ਧਿਆਨ ਦੇ ਨਾਲ ਦੇਖ ਰਹੀ ਸੀ, ਪਰ ਉਹ ਬਸ ਮੈਨੂੰ ਦੇਖਦੇ ਹੋਏ ਮੁਸਕਰਾ ਰਿਹਾ ਸੀ। ਕਹਿਣ ਲੱਗਿਆ, ਨੰਦਨੀ, ਸੱਟ ਪੈਰ ਤੇ ਨਹੀਂ, ਦਿਲ ਤੇ ਲੱਗੀ ਹੈ। ਕਹਿਣ ਲੱਗਿਆ, ਤੇ ਇਸ ਸੱਟ ਦੀ ਦਵਾਈ ਸਿਰਫ ਤੁਸੀਂ ਹੋ। ਇਹ ਕਹਿ ਕੇ ਉਸਨੇ ਮੈਨੂੰ ਬਾਂਹ ਤੋਂ ਫੜ ਕੇ ਆਪਣੇ ਕੋਲ ਕਰ ਲਿਆ ਸੀ। ਕਹਿਣ ਲੱਗਿਆ, ਨੰਦਨੀ, ਅੱਜ ਸਾਡੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਹੋਣ ਵਾਲੀ ਹੈ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮੇਰੇ ਵੱਲੋਂ ਤੁਹਾਨੂੰ ਕੋਈ ਦੁੱਖ ਨਾ ਮਿਲੇ, ਕਿਉਂਕਿ ਇੰਨੇ ਸਾਲ ਤੁਸੀਂ ਸਿਰਫ ਦੁੱਖ ਦੇ ਵਿੱਚ ਕੱਟੇ ਹਨ।
ਇਹ ਕਹਿੰਦੇ ਕਹਿੰਦੇ ਆਕਾਸ਼ ਨੇ ਮੇਰੇ ਮੱਥੇ ਨੂੰ ਚੁੰਮ ਲਿਆ ਸੀ। ਉਸ ਦੀਆਂ ਅੱਖਾਂ ਦੇ ਵਿੱਚ ਨਸ਼ਾ ਉਤਰਨ ਲੱਗਿਆ ਸੀ। ਇਹ ਕਹਿੰਦੇ ਹੋਏ ਉਸਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਭਰ ਲਿਆ। ਮੈਂ ਵੀ ਕਦੋਂ ਤੋਂ ਆਕਾਸ਼ ਦੀਆਂ ਬਾਹਾਂ ਦੇ ਵਿੱਚ ਆਉਣ ਦੇ ਲਈ ਤੜਫ ਰਹੀ ਸੀ। ਅੱਜ ਉਸ ਦੀਆਂ ਬਾਹਾਂ ਦੇ ਵਿੱਚ ਆ ਕੇ ਮੈਂ ਆਪਣੇ ਸਾਰੇ ਦੁੱਖ ਭੁੱਲ ਚੁੱਕੀ ਸੀ। ਸਵੇਰੇ ਚੜ੍ਹਨ ਵਾਲਾ ਸੂਰਜ ਸਿਰਫ ਸਾਡੇ ਲਈ ਖੁਸ਼ੀਆਂ ਤੇ ਖੁਸ਼ੀਆਂ ਹੀ ਲਿਆਉਣ ਵਾਲਾ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।